ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਤੇ ਦੋਸਤੋ, ਅੱਜ ਪਹੁੰਚਿਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਜੀਤ ਵੀਰ ਦੇ ਕੋਲ ਆਇਆ ਦੋਸਤੋ। ਪਸ਼ੂ ਅੱਜ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਆਪਾਂ ਟੋਟਲ 7 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 4 ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਨਾਲ ਬੱਚੇ ਆ, ਵਿਦ ਬੱਚੇ ਆ, ਠੀਕ ਆ ਜੀ। ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ। 2 ਮੱਝਾਂ ਗੱਬਣ ਤਿਆਰੀ ਵਾਲੀਆਂ ਨੇ, ਇੱਕ ਤੋਕੜ ਕਿਆ ਕਹਿ ਲਓ ਦੋਸਤੋ, ਚਾਹੇ ਉੱਚੇ ਬੱਚੇ ਦੇ ਵਿੱਚ ਆ, ਬਿਨ ਬੱਚੇ ਤੋਂ ਆ, ਠੀਕ ਆ ਜੀ। ਕੋਈ 1.5 ਮਹੀਨਾ, ਕੋਈ 2 ਕੁ ਮਹੀਨੇ ਤੁਸੀਂ ਸਮਾਂ ਮਿੱਥ ਲਿਓ ਆਪਣਾ, ਠੀਕ ਆ ਜੀ। ਉਹਦੇ ਤੱਕ ਜਦੋਂ ਆਪਾਂ ਗਏ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ 2 ਮੱਝਾਂ ਸੂਣ ਵਾਲੀਆਂ ਨੇ ਤੇ 4 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਪਿੰਡ ਢੋਟੀਆਂ ਵਿਜ਼ਿਟ ਕਰਨੀ ਹੈ ਦੋਸਤੋ। ਸੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ। ਤੇ ਹਰ ਵਾਰ ਦੋਸਤੋ ਆਪਾਂ ਅਪਡੇਟ ਦਿੰਦੇ ਆ ਜਦੋਂ ਨਵੇਂ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ, ਤੇ ਅਪਡੇਟ ਆਪਾਂ ਦਿੰਦੇ ਰਹੀਦਾ ਤੁਹਾਨੂੰ, ਠੀਕ ਆ ਜੀ। ਤੇ ਇਹ ਟੋਟਲ 7 ਨਗ ਨੇ। ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਐਨੀਮਲ ਜਿਹੜਾ ਵੀ ਜਚੂਗਾ, ਪਸੰਦ ਆਊਗਾ, ਉਹਦੀ ਵਿਸ਼ੇਸ਼ ਖਾਸ ਤੌਰ ਤੇ ਘਰੇ ਆਣ ਕੇ ਨਰਕ ਪਰਖਾ ਤਸੱਲੀ ਆ ਤੁਸੀਂ ਚੋ ਕੇ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਾਨਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹਰਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਬੜੇ ਵਧੀਆ ਹਰਜੀਤ, ਠੀਕ ਠਾਕ ਬਾਈ?
ਚੜ੍ਹਦੀ ਕਲਾ।
ਹੋਰ ਸਾਹਿਬ ਬਹਾਦਰ ਕੀ ਹਾਲ ਨੇ?
ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਜੀ?
ਹਾਂਜੀ, ਵਧੀਆ।
ਅੱਛਾ ਵੀਰ ਹਰਜੀਤ, ਵੱਡੀ ਗਿਣਤੀ ਦੇ ਵਿੱਚ ਅੱਜ ਫਿਰ 7 ਕੁ ਨਾਗ ਆਪਣੇ ਕੋਲ ਹੈਗੇ ਆ।
ਹਾਂਜੀ ਵੀਰ ਜੀ, ਨਾਗ ਆਪਣੇ ਕੋਲ 7-8 ਹੈਗੇ ਆ, ਥੋੜਾ ਜਿਹਾ 5-7 ਨਾਗ ਵਿੱਚੋਂ ਵੇਖ ਵੀ ਗਿਆ, ਥੋੜਾ ਜਿਹਾ ਆਪਣੇ ਪ੍ਰੋਬਲਮ ਜੀ ਆ ਗਈ ਕਰਕੇ।
ਠੀਕ ਹੈ ਜੀ। ਹਾਂਜੀ
ਬਾਕੀ ਤੁਹਾਡਾ ਵੀ ਟਾਈਮ ਥੋੜਾ ਜਿਹਾ ਘੱਟ ਲੱਗਾ।
ਹਾਂ,
ਹੋਰ Rajsandhu Farming channel ਵੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ। ਹਰਜੀਤ ਵੀਰੇ, ਅੱਜ ਜਿੱਦਾਂ ਜ਼ਿਕਰ ਕੀਤਾ, 4 ਮੱਝਾਂ ਆਪਣੇ ਕੋਲ ਸੂਈਆਂ ਸਵਾਈਆਂ ਨੇ, 2 ਆਪਣੇ ਕੋਲ ਗੱਭਣ ਤਿਆਰੀ ਵਾਲੇ ਗਾਂ ਪਸ਼ੂ ਆ, ਇੱਕ ਉਹ ਉੱਚੇ ਬੱਚੇ ਦੇ ਵਿੱਚ ਹੀ ਆ, ਬਿਨ
ਹਾਂਜੀ ਹਾਂਜੀ। ਹਾਂਜੀ। ਇੱਕ ਉੱਚ ਬਿਨਾਂ ਬੱਚੇ ਤੋਂ ਆ ਜੀ।
ਨਹੀਂ, ਬਿਨ ਬੱਚੇ ਤੋਂ ਸੰਧੂ ਸਾਹਿਬ।
ਬੱਚੇ ਤੋਂ, ਬਿਨ ਬੱਚੇ ਤੋਂ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਸ਼ੁਰੂਆਤ ਇੱਥੋਂ ਕਰ ਲੈਂਦੇ ਆਪਾਂ ਪਹਿਲੇ ਨੰਬਰ ਵਾਲੀ ਇਸੇ ਮੱਝ ਤੋਂ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਦੱਸਦੀ ਹੈ ਹਰਜੀਤ, ਤੇ ਦਿਨ ਦੱਸਦੀ ਹੈ ਕਿੰਨੇ ਕੁ ਹੋਏ ਇਹਨੂੰ।
ਸੰਧੂ ਸਾਹਿਬ, ਤੀਜਾ ਸੂਆ ਮੱਝ ਸੂਈ ਆ।
ਹਾਂਜੀ।
ਤੇ ਸੰਧੂ ਸਾਹਿਬ, ਇਹ ਕੱਲ ਦੀ ਸੂਈ ਆ, ਪਰਸੋਂ ਦੀ, ਪਰਸੋਂ ਦੁਪਹਿਰ ਦੀ ਸੂਈ ਆ ਤੇ ਰਾਤ ਇਹਨੇ ਬੱਚਾ ਆਪਣਾ ਮਾਰ ਲਿਆ ਜੀ।
ਕੱਲ ਦੀ। ਹਾਂਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਨਾਂ ਫਾਹ ਦੇਤਾ ਸਿੰਘ ਚ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਰਾਤ ਬੱਚਾ ਮਤਲਬ ਹਾਂਜੀ, ਪਰਸੋਂ
ਆ ਮਤਲਬ ਕਿ ਰਾਤ ਹੀ ਸੂਈ, ਪਰਸੋਂ
ਪਰਸੋਂ ਦੁਪਹਿਰ ਦੀ ਸੂਈ ਆ ਤੇ ਅੱਜ ਰਾਤੀ ਬੱਚਾ ਮਰਿਆ ਜੀ।
ਦੁਪਹਿਰੇ ਸੂਈ ਜੇ 12 ਕੁ ਵਜੇ।
ਬੱਚਾ ਕਿਤੇ ਕੋਲੇ ਬੰਨਤਾ ਸੀ।
ਇਹ ਅੱਜ ਗਲਤੀ ਨਾਲ ਗਾੜੀ ਵੱਜ ਗਿਆ, ਜਗ੍ਹਾ ਥੋੜੀ ਜਿਹੀ ਘੱਟ ਕਰਕੇ ਨਾ ਤੇ ਡੰਗਰ ਜ਼ਿਆਦੇ ਸੀ ਤੇ ਬੱਚਾ ਮੈਂ ਗਾੜੀ ਬੰਨਤਾ ਤੇ ਇਹਨੇ ਤੜਕੇ ਕਿਤੇ ਬੱਚਾ ਮਾਰਤਾ।
ਠੀਕ ਹੈ ਜੀ। ਲਓ ਦੋਸਤੋ, ਬੱਚਾ ਤੁਸੀਂ ਸਾਹਮਣੇ ਦੇਖ ਲਓ, ਇੱਕ ਵੈਸੇ ਬੱਚਾ ਰੱਖਿਆ ਵੀਰ ਉਹਨਾਂ ਨੇ ਪ੍ਰੂਫ ਵਾਈਜ਼, ਨਾੜੂਆ ਬਿਲਕੁਲ ਬੱਚੇ ਦੇ ਨਾਲ ਸੀਗਾ।
ਹਾਂਜੀ।
ਅੱਜ ਤੀਜਾ ਦਿਨ ਸੀਗਾ, ਪਰਸੋਂ ਦੀ ਸੂਈ ਥੱਲੇ ਬੱਚਾ ਸੀਗਾ, ਮੇਲ ਕਾਫ ਕੱਟਾ ਸੀਗਾ, ਠੀਕ ਆ ਜੀ। ਅਨਫੋਰਚੂਨੇਟਲੀ ਇਹ ਬਿਲਕੁਲ ਨੇੜੇ ਬੰਨਣ ਕਾਰਨ ਉਹਦਾ ਜਿਹੜਾ ਦੋਸਤੋ ਬੱਚਾ ਜਿਹੜਾ ਐਕਸਪਾਇਰ ਹੋ ਗਿਆ। ਕਈ ਵਾਰ ਪਸ਼ੂ ਦੇ ਨੇੜੇ ਆਪਾਂ ਬੱਚੇ ਬੰਨ੍ਹ ਦਿੰਦੇ ਆ, ਠੀਕ ਆ ਜੀ। ਨਵ ਜੰਮੇ ਬੱਚੇ ਹੁੰਦੇ ਆ ਤੇ ਉਹ ਸਿੰਗਾਂ ਸੁੰਗਾਂ ਦੇ ਵਿੱਚ ਕਿਰਾ ਮੱਝਾਂ ਜਿਹੜੀਆਂ ਫਸਾ ਕੇ ਰੱਸਾ ਤੇ ਥੋੜਾ ਫਾਹ ਫੂ ਦੇਤਾ ਉਹਨੂੰ। ਤੇ ਇਹ ਹਰਜੀਤ ਸੂਆ ਤੀਜਾ ਕਿ?
ਬਾਕੀ ਤੀਜਾ ਸੂਆ ਸੰਧੂ ਸਾਹਿਬ ਸੂਈ ਆ ਤੇ ਇਹਦੇ ਥੱਲੇ ਸੰਧੂ ਸਾਹਿਬ ਬੌਲਾ ਕੋਈ 10-11 ਲੀਟਰ ਦੇ ਵਿੱਚ ਆ।
ਅੱਛਾ ਜੀ।
ਆਪਾਂ ਨੂੰ 14-15 ਲੀਟਰ ਦੀ ਆਵਾਜ਼ ਆਈ ਹੈ ਜੀ।
ਆ
ਠੀਕ ਹੈ ਜੀ। ਬਾਕੀ ਚਲੋ ਜਿਹੜੇ ਹਿਸਾਬ ਨਾਲ ਸ਼ੁਰੂਆਤ ਕੀਤੀ ਆ, ਆਵਾਜ਼ ਵੀ ਠੀਕ ਆ, ਮੰਨੀ ਜਾ ਸਕਦੀ ਆ ਵੀ 14-15 ਲੀਟਰ ਕੱਢ ਸਕਦੀ ਜਿਹੜੀ ਇਹ ਵੇਲੇ 10-11 ਲੀਟਰ ਬੌਲੇ ਚ ਆ। ਤੇ ਹੈ ਸੰਧੂ ਸਾਹਿਬ ਮੱਛੀ ਮੋਟਰੀ ਆ
10 11 ਦੇ ਥੱਲੇ ਆ
ਪੋਲੀ ਸ਼ਾਹ ਮੋਟਰ ਆ ਗਏ।
ਤੇ ਨੀਲੀ ਦਾ ਪੱਖ ਐ ਫੁੱਲ ਰੱਖਦੀ ਆ ਤੇ ਮੁੱਛ ਵੀ ਬੱਗੀ ਆ ਮੱਥੇ ਤੇ ਪੈਰ ਵੀ ਚਲੋ ਜਿੱਦਾਂ ਦਾ ਹੈਗਾ ਇੱਕ।
ਆ ਕੋਈ ਜਵਾਬ ਹੈਗੇ ਆ,
ਹਾਂਜੀ ਹੈਗੇ ਆ ਜੀ, ਹਾਂਜੀ
ਹਾਂਜੀ,
ਮਾਰਕਿੰਗ ਮੂਰਕਿੰਗ ਜੇਕਰ ਵੇ।
ਹਾਂਜੀ, ਮਾਰਕਿੰਗ ਹੈਗੀ ਹੈ ਜੀ।
ਮਾਰਕਿੰਗ ਹੈਗੀ
ਇੱਕ ਵਾਰੀ ਵੀਰ ਖੋਲ ਕੇ ਆਪਾਂ ਨਾਲ ਦੀ ਨਾਲ ਦਿਖਾ ਦਈਏ। ਤੀਜਾ ਦਿਨ ਆ ਦੋਸਤੋ, ਜਿਹੜੀ ਆਪਾਂ ਤੁਹਾਨੂੰ ਇਹ ਪਹਿਲੇ ਨੰਬਰ ਤੇ ਮੱਝ ਦਿਖਾ ਰਹੇ ਆ। 10ੋਂ ਬਾਹਰ ਜਾਂ 10 ਜਾਂ 10ੋਂ ਬਾਹਰ, ਹੁਣ ਬੌਲੇ ਤੇ ਸਥਿਤੀ ਹੈ ਇਹਦੀ ਦੁੱਧ ਦੀ।
10ੋਂ ਬਾਹਰ ਆ, 10 ਲੀਟਰ ਕੋਈ ਬੋਲਾ ਮੰਨ ਸਕਦਾ। ਬਾਕੀ ਸੰਧੂ ਸਾਹਿਬ ਬੋਲੀ ਫੁੱਲ ਬਣਦੀ ਆ।
ਠੀਕ ਆ ਜੀ।
ਕੋਈ ਵੀਰ ਭਰਾ ਆਵੇ, ਜੇ ਕੋਈ ਅੱਜ ਸ਼ਾਮੀ ਆ ਜਾਂਦਾ, ਤੜਕੇ ਆ ਜਾਂਦਾ ਵਾ, ਤੇ ਵੀਰੇ ਬੋਲੀ ਖਾ ਕੇ ਚੈੱਕ ਕਰਕੇ ਤੇ ਫਿਰ ਮੇਰਾ ਵੀ ਸੌਦਾ ਕਰ ਲਿਓ,
ਤੇ ਸੰਧੂ ਸਾਹਿਬ ਬਣਾ ਕੇ ਖਾ ਕੇ ਜਾਵੇ ਥੋੜੀ।
ਬਿਲਕੁਲ ਬਿਲਕੁਲ, ਉਹਨਾਂ ਚਿਰ ਸੌਦੇ ਦੀ ਗੱਲਬਾਤ ਚੱਲੂਗੀ, ਨਾਲ ਦੀ ਨਾਲ ਬੌਲੀ ਬਣ ਜਾਣੀ ਆ।
ਹਾਂਜੀ
ਨਾਲ ਨਾਲ ਬੋਲੀ ਬਣ ਜਾਊਗਾ।
ਹਾਂ, ਲਓ ਵੀ ਦੋਸਤੋ, ਠੀਕ ਆ।
ਹਾਂਜੀ,
ਸੋ ਤੀਜਾ ਸੂਆ, ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੇ ਇਧਰੋਂ ਖੁੱਡਾ ਘਟਾਲਿਆ ਹੋਇਆ ਹਰਜੀਤ।
ਉਹ ਸੰਧੂ ਸਾਹਿਬ ਡੰਡਾ ਡੁੰਡਾ ਵੱਜਿਆ ਵਾ, ਖੁੱਡੇ ਬਰਾਬਰ ਉਹਦਾ।
ਹਾਂ, ਲਓ ਦੋਸਤੋ, ਆਹ ਤੁਸੀਂ ਵੇਖੋ ਪੂਰੀ ਬੈਕ ਸਾਈਡ ਤੋਂ, ਠੀਕ ਆ ਜੀ, ਲੇਵੇ ਦੀ ਬਣਤਰ ਤੇ ਸੂਆ ਬਿਲਕੁਲ ਤਾਜ਼ਾ ਸੱਜਰ, ਹੁਣ ਬੌਲੇ ਤੇ ਚੱਲ ਰਹੀ ਹੈ।
ਹਾਂਜੀ
ਪੂਰੀ ਡਿਟੇਲ ਤੁਹਾਨੂੰ ਦੇ ਹੀ ਦਿੱਤੀ ਆ। ਸੋ ਪੁੱਠਾ ਪਾਠਾ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਤੇ ਹਾਈਟ ਕੱਦ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਤੁਸੀਂ ਮੰਨ ਸਕਦੇ ਜੀ। ਆਹ ਲਓ ਜੀ, ਠੀਕ ਹੈ ਜੀ। ਸੋ ਥੱਲੇ ਲੇਵੇ ਦੀ ਬੜੀ ਜਿਹੜੀ ਦੋਸਤੋ ਸਾਫ ਆ, ਹਵਾਨਾ ਲੇਵਾ ਅੱਗੇ ਪਿੱਛੇ ਦੀ ਵੇਖੋ ਬਰਾਬਰ। ਚਵਾਈ ਵੀ ਜਿਹੜੀ ਬਿਲਕੁਲ ਮੱਛੀ ਮੋਟਰੀ ਦੱਸ ਰਿਹਾ ਵੀ ਬਿਲਕੁਲ ਜਿਹੜਾ ਵਰਾ ਵਰੂ ਜਿਹੜਾ ਦੋਸਤੋ ਵੀ ਹੈ ਵੀ ਜਿਵੇਂ ਉਂਗਲ ਦੀ ਮੋਟੀ ਮੋਟੀ ਧਾਰ
ਬਾਕੀ ਸੰਧੂ ਸਾਹਿਬ ਵੀਰ ਆਪਾਂ ਸੱਦਿਆ ਵਾ, ਉਹਦੀ ਬੂਸ਼ੀ ਬਣਾ ਦਿੰਦੇ ਆ, ਕਿਸੇ ਵੇਲੇ ਡੰਗਰ ਨਹੀਂ ਮਿਲਦਾ।
ਵੀ ਸੌਖਾ ਆ ਜਾਊਗਾ ਪਸ਼ੂ ਮਿਲਣ ਮੁਲਣ ਤੇ ਸੌਖਾ ਕੋਈ।
ਹਾਂਜੀ ਹਾਂਜੀ, ਸੌਖਾ ਮਿਲਣ ਤੇ ਆ ਜਾਊਗਾ। ਤੇ ਦੁੱਧ ਵੱਲੋਂ ਕਰਮਾਂ ਵਾਲੀ 14-15 ਲੀਟਰ ਮਾਨ ਨਾਲ ਭਰੂਗੀ, ਤੇ ਬਸ ਬਟਨ ਆਪਣਾ ਕੰਮ ਹੀ ਆ ਜੀ।
ਠੀਕ ਆ ਜੀ। ਹਾਂ ਠੀਕ।
ਹਾਂਜੀ
ਹਰਜੀਤ, ਇਹ ਦਈਏ
ਸੰਧੂ ਸਾਹਿਬ, ਨੱਪਣ ਦੀ ਲੋੜ ਨਹੀਂ ਪਊਗੀ ਥਣ, ਇੰਨੇ ਪੋਲੇ ਨੱਪਣ ਦੀ ਲੋੜ ਨਹੀਂ ਪਊਗੀ ਥਣ।
ਹੈ ਅੱਛਾ,
ਐ ਮਾੜਾ ਜਿਹਾ ਮੁੱਠ ਮੀਟੇ ਦੀ ਲੋੜ ਹੈ ਬਸ।
ਆਹ ਹਾਂ, ਮਤਲਬ ਮੈਂ ਮੁੱਠ ਖੋਲਣ ਨਹੀਂ ਦਿੰਦੀ ਗੇ।
ਐ ਮੱਛੀ ਮੋਟਰ ਆ ਗਏ। ਹਾਂ, ਮੁੱਠ ਖੋਲਣ ਨਹੀਂ ਦਿੰਦੇ, 2 ਮਿੰਟਾਂ ਪਹਿਲਾਂ ਬਾਲਟੀ ਤਾਂ ਲੈ ਆਊਗੀ।
ਠੀਕ ਆ ਜੀ, ਠੀਕ ਆ। ਲੈ ਹਰਜੀਤ, ਇੱਕ ਤਾਂ ਮੁੱਲ ਦੱਸ ਦੇ ਭਰਾ, ਕਿੰਨਾ ਕੁ ਕਰਦੀ ਹੈ?
ਸੰਧੂ ਸਾਹਿਬ ਜੇ ਤੇ ਬੱਚਾ ਹੁੰਦਾ ਤੇ ਕਰਮਾਂ ਵਾਲੀ ਚਲੋ ਭਾਵੇਂ ਲੱਖ ਕਰ ਲੈਂਦੇ, ਭਾਵੇਂ 95 ਕਰ ਲੈਂਦੇ।
ਹਾਂ,
ਹੁਣ ਇਹਦਾ ਕਰਮਾਂ ਵਾਲੀ ਦਾ ਵਾਢਾ ਹੀ ਆ 85,000 ਦੀ ਮੱਝ,
85 ਹੈ। ਚਲੋ
82,000 ਦੀ ਕਰ ਦਾਂਗੇ ਸੰਧੂ ਸਾਹਿਬ।
ਤੇ ਸੰਧੂ ਸਾਹਿਬ ਪੂਰੀ 80 ਦੀ ਮੱਝ ਦੇ ਵਿੱਚ 200 ਰੁਪਏ ਛੋਟ ਹੋਣੀ।
ਹਾਂ, 200 ਹੀ ਮੈਂ ਨਾ ਥੋੜੀ ਵਧਾ ਦਈਏ ਛੋਟ।
ਹਾਂ, 200 ਸੰਧੂ ਸਾਹਿਬ।
ਨਹੀਂ ਕਸਰਾਂ ਸੰਧੂ ਸਾਹਿਬ ਨਿਕਲੀਆਂ ਪਈਆਂ, 200 ਵੀ ਠੀਕ ਹੈ।
ਨਹੀਂ, ਕਸਰਾ ਬੱਚੇ ਦਾ ਕਰਕੇ ਅੱਗੇ ਲੱਗ ਗਈ ਆ।
ਆ ਠੀਕ ਆ, 80 ਚੋਂ ਠੀਕ ਆ ਜੀ।
ਹਾਂਜੀ, 200 ਰੁਪਏ ਛੋਟ ਹੋਣੀ ਸੰਧੂ ਸਾਹਿਬ।
ਤਾਂ ਦੋਸਤੋ 80 ਚੋਂ 200 ਰੁਪਈਆ ਛੋਟ। ਆਹ ਤੁਹਾਨੂੰ ਇੱਕ ਵਾਰੀ ਜਿਹੜਾ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਦਈਏ। ਥਾਣਾ ਬਿਲਕੁਲ ਨੋਕ ਵਾਲਾ ਥਾਣਾ, ਠੀਕ ਹੈ ਜੀ, ਕਲਮੀ ਥਾਣਾ ਨੋਕ ਵਾਲਾ। ਤੇ ਚੁਆਈ ਪਸਮਾਤ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ ਹੈ। ਬਾਕੀ ਕੋਈ ਮੇਰਾ ਵੀਰ ਹੈ ਸਾਈ ਬਿਆਨਾ ਕਰਕੇ ਆਪਣੀ ਤੁਸੀਂ ਤਸੱਲੀ ਕਰ ਲਿਓ ਚੋ ਕੇ।
ਸੰਧੂ ਸਾਹਿਬ, ਬੱਚਾ ਛੱਡਣ ਦੀ ਲੋੜ ਹੈ, ਮਿੰਟ 'ਚ ਪਸਮਾਉਂਦੀ 1 ਮਿੰਟ ਤੋਂ ਪਹਿਲਾਂ।
ਠੀਕ ਆ ਜੀ।
ਹੁਣ ਛੱਡਣੀ ਤੇ ਬੂਛੀ ਪੈਣੀ ਥੱਲੇ ਇਹਦੇ,
ਹੁਣ ਬੂਸੀ ਦਾ ਮਿਲਣਾ ਹੈ,
ਹਾਂ
ਪਰ ਚਲੋ ਇਹਨਾਂ ਕੇ ਹੈ ਸੀਲ ਸਾਊ,
1 ਮਿੰਟ ਤੋਂ ਪਹਿਲਾਂ ਪਸਮਾਉਂਦੀ ਆ।
ਠੀਕ ਆ ਜੀ। ਹਰਜੀਤ, ਅੱਗੇ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਇੱਧਰ ਆ ਜਾਈਏ।
ਸਮਾਪ ਸਮੂਹ ਬਹੁਤ ਸੋਹਣਾ।
ਆਹ ਜਿਹੜੀ ਮੱਝ ਖੜੀ ਹੈ, ਝੋਟੀ ਕਹਿ ਲਓ ਭਾਵੇਂ ਮੱਝ ਕਹਿ ਲਈਏ,
ਤੇ ਸੰਧੂ ਸਾਹਿਬ ਪਹਿਲਾ ਸੂਆ,
ਪਹਿਲਾਂ ਝੋਟੀ ਸੰਧੂ ਸਾਹਿਬ।
ਪਹਿਲਣੀ ਆ।
ਪਹਿਲਣ ਝੋਟੀ ਆ, ਤੇ ਬੱਚਾ ਇਹਦੇ ਮਗਰ ਕੱਟਾ, ਕੱਲ ਦੀ ਸੂਈ ਆ।
ਅੱਛਾ ਜੀ, ਲਓ ਵੀ।
ਨਾੜੂ ਤੇ ਬੱਚਾ ਜਮਾ ਓਕੇ ਆ ਤੇ ਥੋੜਾ ਜਿਹਾ ਬੱਚੇ ਦੀ ਔਲ ਕਰਦੀ ਹੈ ਜੀ।
ਹਾਂਜੀ, ਆਹ ਪਹਿਲਣ ਕਰਕੇ ਥੋੜਾ ਜਿਹਾ।
ਪਹਿਲਾਂ ਦਾ ਕਰ
ਹਾਂ, ਪਹਿਲਣ ਕਰਕੇ ਨਾ ਅਜੇ ਐਵੇਂ ਆਖੀਏ ਵੀ ਬੱਚਾ ਮਾੜਾ ਜਿਹਾ ਡੰਡਾ ਫੜ ਕੇ ਖਲੋ ਕੇ ਤੇ ਫਿਰ ਬੱਚਾ ਚੰਗਾਉਂਦੀ ਆ।
ਹਾਂ ਹਾਂ,
ਉਦਾਂ ਹੈ ਠੀਕ ਠਾਕ ਹੈ, ਚਲੋ ਪਲਕ ਤੱਕ ਪਰਸੋਂ ਤੱਕ ਆ ਜਾਊਗੀ।
ਚਵਾਈ ਚੁਈ ਓਕੇ ਆ।
ਠੀਕ ਆ ਜੀ।
ਦੁੱਧ ਜਿਹੜੇ ਹਿਸਾਬ ਨਾਲ ਸੰਧੂ ਸਾਹਿਬ ਹੈਗਾ, ਕੋਈ 10-11 ਲੀਟਰ ਮਾਨ ਨਾ ਕੱਢੂਗੀ ਪਹਿਲਾ ਸੂਆ।
ਵੀ ਕੱਲ ਪਰਸੋਂ, ਕੱਲ ਦੀ ਕਿ ਪਰਸੋਂ ਦੀ ਸੂਈ?
ਕੱਲ ਸੂਈ
ਕੱਲ ਦੀ ਸੂਈ ਹੈ ਜੀ।
ਕੱਲ ਦੀ ਆ।
ਸੰਧੂ ਸਾਹਿਬ।
ਹਾਂਜੀ
ਲਓ ਦੋਸਤੋ, ਪਹਿਲਾ ਸੂਆ ਅਕਸਰ ਆਪਾਂ ਦੇਖਦੇ ਹਾਂ ਵੀ ਚਲੋ ਪਹਿਲਣ ਝੋਟੀਆਂ ਥੋੜਾ ਜਿਹਾ ਆਨਾਕਾਨੀ ਇਹ ਕਰਦੀਆਂ, ਬੱਚੇ ਨੂੰ ਲੈ ਲੈਂਦੀਆਂ ਨੇ, ਭਾਈ ਕਹਿ ਥੋੜੇ ਹੱਥ ਹੁੱਥ ਸਿੱਧੇ ਕਰਨੇ ਪੈਂਦੇ ਆ, ਭੰਨਣੇ ਪੈਂਦੇ ਆ।
ਹਾਂਜੀ, ਥੋੜਾ ਜਿਹਾ ਟਾਈਮ ਲਾਉਣਾ ਪੈਂਦਾ ਜੇ ਤੇ।
ਤੇ ਆਹ ਦੇਖੋ ਜੀ, ਆਹ ਥਣ ਦੇ ਵਾਲੀ ਸਾਈਡ ਤੋਂ ਆ, ਠੀਕ ਆ ਜੀ।
ਆਹ ਵੇਲੇ ਭਰਨਾ ਪੈਣਾ ਸੰਧੂ ਸਾਹਿਬ ਇੱਕ ਅੱਧਾ।
ਆਹ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਸਿੰਗ ਗੁਲਾਈ ਦੇ ਵਿੱਚ।
ਥਣ ਥੁਣ ਬਹੁਤ ਸੋਹਣਾ ਕੱਢਿਆ, ਵਿਰਲਾਂ ਵਰਲਾਂ ਬੜੀਆਂ ਥਣ ਦੀਆਂ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ। ਸੋ ਬੌਲੇ ਤੇ ਚੱਲ ਰਹੀ ਆ, ਮਗਰ ਕੱਟਾ ਨਾ ਇਹਦੇ।
ਮਗਰ ਕੱਟਾ ਜੀ, ਉਹ ਪਰਲੇ ਬੰਨੇ ਬੱਜਾ ਨਾੜੂ ਤੇ ਕੱਟਾ ਜੀ।
ਹਾਂਜੀ ਹਾਂਜੀ, ਸੰਧੂ ਸਾਹਿਬ, ਉਹ ਕੱਟਾ ਬੱਧਾ ਜੀ ਉਹ।
ਠੀਕ ਆ ਜੀ। ਤਾਂ ਦੋਸਤੋ ਬੱਚੇ ਮਗਰੋਂ ਤੁਹਾਨੂੰ ਆਪਾਂ ਸਾਰੇ ਦਿਖਾ ਦਾਂਗੇ ਤਸੱਲੀ ਦੇ ਨਾਲ। ਮਗਰ ਇਹਦੇ ਕੱਟਾ ਮੇਲ ਕਾਫ ਆ। ਤੋਂ ਪਹਿਲਣ ਇਹ ਝੋਟੀ ਸੂਈ ਆ। ਤੇ ਥੋੜਾ ਜਿਹਾ ਤੁਹਾਨੂੰ ਜਿਹੜਾ ਦੱਸਦਾ ਵੀ ਦੁੱਧ ਦਾ ਪ੍ਰੋਸੀਜਰ, ਕਈ ਨਾ 2 4 5 ਦਿਨ ਜਿਹੜਾ ਦੋਸਤੋ ਸਿੱਧੀ ਸੁੱਧੀ ਆਪ ਵੀ ਹੋ ਜੂਗੀ, ਨਾਲੇ ਬੱਚਾ ਬੁੱਚਾ ਵੀ ਝੱਲ ਲੂਗੀ, ਠੀਕ ਆ ਜੀ।
ਉਹਦਾ ਸੰਧੂ ਸਾਹਿਬ ਪੂਰੇ ਵਜਣ ਵੱਟੇ ਵਾਲੀ ਕੱਦ ਕਾਠ ਵਾਲੀ ਝੋਟੀ ਆ।
ਹਾਂ, ਆਹ ਦੇਖੋ, ਠੀਕ ਹੈ ਜੀ,
ਬਾਕੀ ਚਵਾਈ ਚੁਈ ਸੰਧੂ ਸਾਹਿਬ ਬਹੁਤ ਚੰਗੀ ਹੈ, ਅੱਗੇ ਪੋਲੀ ਹੈ ਸਰ।
ਠੀਕ ਹੈ ਜੀ, ਠੀਕ ਆ।
ਬਸ ਬੱਚੇ ਦਾ ਥੋੜਾ ਜਿਹਾ ਔਲ ਮਨਾਉਂਦੇ ਜੀ।
ਹਾਂ, ਤਾਂ ਦੋਸਤੋ ਵੀਰ ਨੇ ਦੱਸ ਹੀ ਦਿੱਤਾ ਵੀ ਥੋੜਾ ਬੱਚੇ ਤੋਂ ਔਲ ਮਨਾਉਂਦੀ ਆ, ਪਹਿਲਾ ਸੂਆ ਸੂਈ ਆ। ਤੇ ਆਹ ਡਿਟੇਲ ਆ ਦੋਸਤੋ। ਹੁਣ ਇਹ ਬੌਲੇ ਤੇ ਚੱਲ ਰਹੀ ਆ, ਤੇ ਬੌਲਾ ਮੇਰਾ ਵੀਰ ਕੋਈ ਆਪਦਾ ਤੁਸੀਂ ਕੱਢ ਕੇ ਤਸੱਲੀ ਕਰ ਲਿਓ, ਠੀਕ ਆ। ਹਰਜੀਤ, ਬੱਚਾ ਆਓ ਸਾਹਮਣੇ ਫੁੱਲ ਵਾਲਾ।
ਹਾਂਜੀ, ਬੱਚਾ ਫੁੱਲ ਵਾਲਾ ਜੀ, ਬੱਚਾ ਨਾੜੂ ਤੇ ਨਾੜੂ ਨਾਲ ਬੱਚੇ ਦਾ
ਠੀਕ ਆ ਜੀ। ਤਾਂ ਦੋਸਤੋ ਆਹ ਬੱਚਾ ਜੇ ਮੇਲ ਕਾਫ ਆ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦਈਏ ਨਾੜੂਆ ਜਿਹੜਾ ਵੀ ਤੁਹਾਨੂੰ ਦਿਖਾ ਦਿੰਦੇ ਬੱਚੇ ਦੇ ਨਾਲ ਗਿੱਲਾ, ਠੀਕ ਹੈ ਜੀ।
ਗਿੱਲਾ ਨਾੜੂ
ਲਓ ਜੀ, ਠੀਕ ਹੈ ਜੀ। ਲਓ ਜੀ, ਇਹ ਦੋਸਤੋ ਪਹਿਲਾਂ ਝੋਟੀ ਸੀਗੀ, ਠੀਕ ਹੈ ਜੀ। ਸੋ ਆਹ ਥਣ ਲੇਵੇ ਤੋਂ ਹਰਜੀਤ ਬੌਲੇ ਤੋਂ ਜਿਵੇਂ ਸਾਫ਼ ਕਰਤੀ, ਚਵਾਈ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ, ਕੋਈ ਬਾਤ ਘੱਟ ਤੇ ਨਹੀਂ ਕੋਈ ਥਣਾਂ ਕੋਈ?
ਐ ਜਮਾ ਬਰਾਬਰ ਸੰਧੂ ਸਾਹਿਬ। ਨਹੀਂ ਸੰਧੂ ਸਾਹਿਬ, ਕੋਈ ਐ ਚੱਕਰ ਨਹੀਂ, ਬਿਲਕੁਲ ਬਰਾਬਰ ਥਾਣਾ ਸਾਨੂੰ ਧਾਰ ਨਾਲ ਧਾਰ ਬਰਾਬਰ ਆਊਗੀ, ਹੈ ਵੀ ਪੋਲੀ।
ਤੇ ਦੇ ਦਈਏ ਕਿੰਨੇ, ਦੇ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ ਮੁੱਲ ਆਪਾਂ ਪਿਛਲੀ ਆਪਾਂ ਵੀਡੀਓ ਪਾਈ ਸੀ, 10 ਵਜੇ ਆਪਣੀ ਵੀਡੀਓ ਅਪਲੋਡ ਹੋਈ ਆ, 12 ਵਜੇ ਨੂੰ ਸਾਰੇ ਡੰਗਰਾਂ ਦੀ ਸਾਈ ਆ ਗਈ।
ਹਾਂਜੀ ਹਾਂਜੀ,
ਸੰਧੂ ਸਾਹਿਬ ਛੋਟੇ ਛੋਟੇ ਮੁੱਲ ਹੀ ਪਾਉਣੇ ਆ।
ਮੁੱਲ ਆਪਣੇ ਬਿਲਕੁਲ ਜਾਇਜ਼ ਨਿੱਕੇ ਨਿੱਕੇ ਭਾਅ ਕਰਨੇ ਆ ਤੇ ਉਹ ਕੰਮ ਹੋਵੇ। ਪਿਛਲੇ ਦਿਨ ਆਪਾਂ ਨੇ ਆਪਣੇ ਡੰਗਰ ਵੇਚੇ, ਅੱਧੇ ਪਿੰਡ ਦੇ ਡੰਗਰ ਵੇਚਤੇ ਆਪਾਂ, ਕਿਉਂਕਿ ਜਿੰਨੇ ਕੇ ਵੀਰਾਂ ਭਰਾਵਾਂ ਦੇ ਫੋਨ ਆਏ ਡੰਗਰ ਹੈ ਨਹੀਂ ਸੀ, ਤੇ ਜੇ 100 ਡੰਗਰ ਹੁੰਦਾ ਤਾਂ ਹੀ ਵਿਕਦਾ ਸੀ।
ਅੱਛਾ ਜੀ, ਹਾਂ
ਫਿਰ ਜਿਹੜਾ ਵੀਰ ਭਰਾ ਫੋਨ ਕਰੀ ਗਿਆ, ਕੋਈ ਆਪਾਂ ਦੋ ਚਾਰ ਲਈਆਂ ਸੀ, ਉਹ
ਹਾਂ, ਹੂੰ ਹੂੰ,
ਉਹ ਵੀ ਲਿਆ ਕੇ ਸੰਧੂ ਸਾਹਿਬ ਵੇਖੀਆਂ।
ਵੀ ਨਾਲ ਵੀਡੀਓ ਪਾਈ ਗਿਆ ਸਿੱਧੀਆਂ, ਤੇ ਕੋਈ ਵੀਰ ਆਪ ਆ ਗਏ ਉਹਨਾਂ ਨੂੰ ਆਸੇ ਪਾਸਿਓਂ ਲੈਤੀਆਂ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ,
ਭਾਈ ਨਾ ਪਸ਼ੂ ਇਕੱਠਾ ਕਰਨਾ ਵੀ ਅਕਸਰ ਦਿਨ ਲੱਗਦੇ ਆ, ਕਿਹੜਾ ਕਿਹੜਾ 10 ਮਿੰਟਾਂ 'ਚ ਇਕੱਠੇ ਹੋ ਜਾਣ।
ਦਿਨ ਲੱਗਦੇ ਆ। ਹਾਂਜੀ ਹਾਂਜੀ। ਤੇ ਸੰਧੂ ਸਾਹਿਬ ਮੁੱਲ ਇਹਦਾ 75,000 ਰੁਪਈਆ, 72,000 ਦੀ ਮੱਝ ਦੇ ਦਾਂਗੇ।
ਤੇ 75, 72 ਦੀ,
ਸੰਧੂ ਸਾਹਿਬ 70,000 ਦੀ ਹਾਂ ਨਾ ਜੀ।
ਹਾਂਜੀ,
70 ਦੀ
ਹਾਂਜੀ, ਵਿੱਚੋਂ 200 ਰੁਪਇਆ ਛੋਟ ਹੋਣੀ ਜੀ।
ਵਿੱਚੋਂ 200 ਰੁਪਈਆ ਛੋਟ,
ਛੋਟ ਵਾਲਾ ਕੰਮ 200 ਸਾਡਾ ਜੀ।
200 ਹੀ 200 ਹੀ।
200 ਰੁਪਈਆ ਛੋਟ।
ਹਾਂ ਹਾਂਜੀ,
ਇਹ ਬਾਤ ਘੱਟ ਨਹੀਂ ਸੀ ਕਰਨੀ ਗੀ, 200 ਰੁਪਈਆ ਕਰਨੀ ਪੂਰੀ।
ਨਾ ਜੀ ਨਾ, 200 ਹੀ 200 ਸੰਧੂ ਸਾਹਿਬ।
ਸਿੰਗਲ ਹੱਡੀ ਦੀ ਹੈ 200 ਝੋਟੀ ਹੈ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਹੈ।
ਸੰਧੂ ਸਾਹਿਬ ਦੁੱਧ 10 11 ਕਿਲੋ ਆਰਾਮ ਨਾਲ ਭਰੂਗੀ ਪਹਿਲਾਂ ਨਹੀਂ।
ਹਾਂ ਠੀਕ ਹੈ ਜੀ।
ਹਾਂਜੀ
ਲਓ ਠੀਕ ਹੈ ਜੀ।
ਥੋੜੀ ਜਿਹੀ ਧੱਕ ਗਾਂਹ ਰੱਖਦੀ ਮਾੜੀ।
ਹਾਂ, ਧੱਕ ਲੇਵੇ ਦੀ ਗਾਂਹ ਨੂੰ ਆ ਤੇ ਚੰਗੀ ਆ ਵੈਸੇ ਝੋਟੀ ਅੱਜ।
ਹਾਂਜੀ, ਸਾਫ ਹੈ ਝੋਟੀ ਨਹੀਂ ਸੰਧੂ ਸਾਹਿਬ।
ਠੀਕ ਆ ਜੀ। ਅੱਛਾ ਹਰਜੀਤ ਵੀਰ, ਅੱਗੇ ਆ ਮੱਝ ਜਿਹੜੀ ਆਪਣੇ ਕੋਲ ਆ ਗਈ ਵੀਰ।
ਸੰਧੂ ਸਾਹਿਬ, ਮੱਝ ਦਾ ਸੂਆ ਜੇ ਤੀਜਾ,
ਹਾਂ।
ਪਿਓਰ ਮੋਹਰਾ ਜੀ।
ਪਿਓਰ ਮੋਹਰਾ, ਕਿਤੇ ਕਿਤੇ ਇੱਕ ਵੀ ਵਾਲ ਚਿੱਟਾ ਨਹੀਂ ਹੈਗਾ। ਤੇ ਇਹਦੀ ਗੱਲ ਕਰਦੇ ਵੀ ਇਹ ਵੀ ਆਪਣੀ ਮੋਟਰੀ ਜੇ।
ਆ
ਹਾਂਜੀ, ਆਹ ਇਹਦਾ ਬੱਚਾ ਜੋ ਕੋਈ ਲਾਲੇ 15 ਦਿਨਾਂ ਦਾ, ਕੋਈ ਲਾਲੇ ਮਹੀਨੇ ਦਾ, ਕੋਈ ਲਾਲੇ 1.5 ਮਹੀਨੇ ਦਾ।
ਲਓ ਜੀ,
ਆਪਾਂ ਮਹੀਨੇ ਦਾ ਮੰਨ ਕੇ ਲਈ ਆ ਬੱਚਾ, ਮਗਰ ਇਹਦੇ ਕੱਟੀ ਆ।
ਕੱਟੀ ਆ ਮਗਰ।
ਹਾਂਜੀ
ਲਓ ਦੋਸਤੋ, 15 ਕੋਈ 20 ਦਾ, ਕੋਈ 22 ਦਾ, ਕੋਈ 25 ਦਾ, 24 ਦਾ, ਆਪਦੀ ਸਮਝ ਵੇਖ ਲਿਓ, ਬੱਚਾ ਤੁਹਾਡੇ ਸਾਹਮਣੇ ਆ।
ਹਾਂਜੀ, ਆਪਣੀ ਸਮਝ ਲਾਵੇ ਕੋਈ ਮੇਰਾ ਵੀਰ।
ਕੋਈ 20 ਦਾ ਮੰਨ ਲਏ, 15 ਦਾ ਮੰਨ ਲਏ।
ਹਾਂਜੀ ਹਾਂਜੀ, ਸੂਆ ਤੀਜਾ
ਤੇ ਸੂਆ ਇਹਦਾ ਕਿੰਨਾ ਹਰਜੀਤ?
ਤੀਜਾ ਸੰਧੂ ਸਾਹਿਬ।
ਸੰਧੂ ਸਾਹਿਬ।
ਤੀਸਰਾ ਸੂਆ।
ਹਾਂਜੀ
ਠੀਕ ਆ ਜੀ। ਤੇ ਇਸ ਵਕਤ ਦੁੱਧ ਕਿੰਨਾ ਦੱਸਿਆ ਜੀ?
ਸੰਧੂ ਸਾਹਿਬ, ਮਗਰ ਲਿਆ ਦੋ ਥਣਾਂ ਚੋਂ 7 ਲੀਟਰ ਦੀ ਬਾਲਟੀ ਝੱਗ ਨਾਲ ਉੱਤੋਂ ਦੀ ਆ ਜਾਂਦੀ ਉਹ ਦੋ ਥਣਾਂ ਚੋਂ, ਮਤਲਬ ਇਹਦੇ ਥੱਲੇ ਸੰਧੂ ਸਾਹਿਬ 14-15 ਲੀਟਰ ਜੇ ਝੱਗ ਵਾਲਾ ਪਾ ਕੇ ਵੇਖੇ, ਠੰਡਾ ਕਰਕੇ 13 ਲੀਟਰ ਦੇ ਲੀਟਰ ਮਾਰ ਦੇ ਘਰੇ ਆ ਕੇ ਕੋਈ
ਮਗਰਲੇ ਦੋ ਥਾਣਾ ਚੋਂ। ਅੱਛਾ ਜੀ, ਵੀ ਐਂ ਬਿਲਕੁਲ ਨੈਟ ਜਿਹੜਾ ਭਾਂਡੇ 'ਚ ਪੈਂਦਾ ਇੱਥੇ ਆਪਣੇ ਕੋਲ।
ਕੰਡੇ ਤੇ ਚੜਾ ਲਾਂਗੇ 13 ਲੀਟਰ।
ਭਾਂਡੇ 'ਚ ਪੈਂਦਾ। ਸੰਧੂ ਸਾਹਿਬ, ਇੱਕ ਇਹਦੇ 'ਚ ਨਿੱਕੀ ਜਿਹੀ ਕਮੀ ਆ, ਮੱਝ ਦੇ 1.25 ਲੱਖ ਦੀ ਆ। ਜਿਹੜੀ ਆਪਾਂ ਕਮੀ ਦੱਸਣੀ ਉਹ ਆਪਾਂ ਜ਼ਿਕਰ ਪਹਿਲਾਂ ਕਰ ਦਈਏ, ਕਿਸੇ ਵੀਰ ਭਰਾ ਨੇ ਦੂਰੋਂ ਨੇੜਿਆਂ ਤੋਂ ਆਉਣਾ।
ਹਾਂ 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 ਹਾਂ,
ਇਹਦਾ ਜਿਹੜਾ ਮਗਰਲਾ ਥਣ ਆ ਨਾ, ਉਹਦੇ ਨਾਲ ਨਿੱਕਾ ਜਿਹਾ ਸਰੂ ਆ ਜਿਹੜਾ ਚੱਲਦਾ ਵਾ, ਰਹਿ ਮੁੱਠ ਜੀ ਜਾਂਦਾ
ਮੋਠ ਜੀ ਆਂਦਾ।
ਮਾੜਾ ਮਾੜਾ ਸਿਮਦਾ ਜਿਹਾ।
ਨਾ ਮੁੱਠ, ਹਾਂ, ਨਾ ਮੁੱਠ ਸਿਮਦੀ ਆ,
ਹਾਂਜੀ ਹਾਂਜੀ,
ਹਾਂ ਹਾਂ
ਨਾ ਮੁੱਠ ਵਗਦੀ ਆ। ਠੀਕ ਹੈ ਜੀ, ਜਦੋਂ ਆਪਾਂ ਇਹ ਥਣ ਪਸਮਾ ਆਕੜਿਆ ਹੁੰਦਾ ਵਾ, ਪਤਾ ਨਹੀਂ ਲੱਗਦਾ ਕਿ ਸਰੂ ਹੈਗਾ ਕਿ ਨਹੀਂ ਹੈਗਾ।
ਹਾਂ ਹਾਂ,
ਜਦੋਂ ਥਣ ਦੀਆਂ ਮਗਰਲੀਆਂ ਚਾਰ ਧਾਰਾਂ ਰਹਿ ਗਈਆਂ ਨਾ, ਉਦੋਂ ਮਾੜੀ ਜੀ ਮੁੱਠ ਦੇ ਦੋ ਤਿੰਨ ਕੇ ਆਉਣਗੇ ਤੇ ਦੁੱਧ 13 ਲੀਟਰ ਤੋਂ ਬਾਹਰ ਹੋਊਗਾ।
ਬਿਲਕੁਲ ਜੀ ਬਿਲਕੁਲ। ਠੀਕ ਆ ਜੀ।
ਹਾਂਜੀ,
ਚੋ ਕੇ ਲੈ ਕੇ ਭਾਵੇਂ ਤਿੰਨ ਟਾਈਮ ਚੋਏ।
ਲਓ ਦੋਸਤੋ, ਬਹਿਣੀ ਵਾਲਾ ਮਗਰਲਾ ਥਾਣਾ ਨਾ।
ਹਾਂਜੀ, ਬਹਿਣੀ ਵਾਲਾ
ਕਬੈਣੀ ਵਾਲਾ ਜੀ
ਲਓ ਦੋਸਤੋ, ਬਹਿਣੀ ਵਾਲਾ ਮਗਰਲੇ ਥਣੋਂ ਜਿਹੜੀ ਇੱਕ ਨਾਲ ਸਰੂ ਆ। ਠੀਕ ਆ ਜੀ। ਵੈਸੇ ਸਿਮ ਦਾ ਘੱਟ ਆ, ਸਿਮ ਦਾ ਨਹੀਂਗਾ ਫਿਲਹਾਲ, ਮੁੱਠ ਚ ਆ ਜਾਂਦਾ, ਜਦੋਂ ਦਬਾਅ ਪੈਂਦਾ ਸਿਮ ਦਾ ਨਹੀਂਗਾ।
ਮੋਠ ਜਾ ਜਾਂਦਾ ਸੰਧੂ ਸਾਹਿਬ।
ਠੀਕ ਆ। ਤੇ ਫਿਲਹਾਲ ਕੋਈ 13 14, 13 14,
13 ਲੀਟਰ ਸੰਧੂ ਸਾਹਿਬ ਐ ਠੰਡਾ ਕਰਕੇ ਆਰਾਮ ਨਾਲ
ਹਾਂਜੀ, 13।
13 ਕਿਲੋ। ਲਿਆਓ ਖੋਲ ਕੇ ਵੀਰ।
ਖੋਲੋ।
ਲਓ ਦੋਸਤੋ, 13 ਕਿਲੋ ਦੁੱਧ, ਇੱਕ ਰੰਗ ਬਿਲਕੁਲ ਜੈਡ ਬਲੈਕ ਇਹਨੂੰ ਕਹਿ ਸਕਦੇ ਵੀ ਪੂਛ ਤੱਕ ਮੱਥੇ ਤੋਂ ਲੈ ਕੇ ਇੱਕ ਵੀ ਵਾਲ ਜਿਹੜਾ ਵਾਈਟ ਨਹੀਂਗਾ, ਜੈਡ ਬਲੈਕ।
ਫੁੱਲ ਵਜਨ ਵੱਟੇ ਵਾਲੀ ਆ ਰਿਹਾ, ਜੈਡ ਬਲੈਕ ਆ ਜੀ,
ਆਹ ਕਰੋ ਚੈੱਕ। ਠੀਕ ਆ ਜੀ। ਸੋ ਕਾਲਾ ਸੋਨਾ, 13 ਕਿਲੋ ਦੁੱਧ ਤੇ 15 ਦਿਨਾਂ ਤੱਕ ਕੋਈ 17 18 ਦਾ ਮੰਨ ਲੈ।
ਨੂੰ ਆਂਦੇ ਬਲੈਕ ਗੋਲਡ।
ਮਗਰ ਕੱਟੀ ਆ, ਫੀਮੇਲ ਕਾਫ ਆ। ਤੇ ਆ ਲਓ ਜੀ। ਹਾਂ, ਤੋਰ ਲਓ।
ਸੰਧੂ ਸਾਹਿਬ ਵਿਰਲੇ ਕਿਹੜਾ ਕਿਹੜਾ ਲੱਗਾ ਨੂੰ ਐ ਪੰਨਾ ਪਾਈ ਫਿਰਦੀ ਪਿੱਛੋਂ ਦੇ।
ਹਾਂ, ਆ ਲਿਓ। ਕੋਈ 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 ਨੀ, ਉਹ ਬੱਚੇ ਦਾ ਵੀ ਕਰਦਾ ਪਸ਼ੂ ਥੋੜਾ ਜਿਹਾ ਆਪ।
ਠੀਕ ਹੈ। ਸੋ ਦੋਸਤੋ ਹਰਜੀਤ, ਉਲਟ ਬਹਿਣੀ ਵਾਲਾ ਮਗਰਲਾ ਥਾਣਾ?
ਉਲਟ ਬਹਿਣੀ ਵਾਲਾ, ਕਬਹਿਣੀ ਵਾਲਾ। ਹਾਂਜੀ, ਕਬਹਿਣੀ ਵਾਲਾ ਥਾਣਾ ਜੀ।
ਆਹੋ, ਕਬਹਿਣੀ ਵਾਲਾ। ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਆ ਦੋਸਤੋ ਥੋੜਾ ਲਾਗਿਓਂ ਵੀ ਦਿਖਾ ਦਈਏ, ਕਈ ਵਾਰ ਵੀਰਾਂ ਨੂੰ ਸਮਝ ਘੱਟ ਲੱਗਦੀ ਆ। ਆਹ ਲਓ, ਠੀਕ ਹੈ ਜੀ।
ਹਾਂਜੀ, ਉਹ ਸੰਧੂ ਸਾਹਿਬ।
ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਾਣਾ ਤੇ ਨਾਲ ਸਰੂ ਉਹਦੇ ਹੈਗਾ, ਠੀਕ ਹੈ ਜੀ। ਸੋ 13 ਕਿਲੋ ਇਸ ਮਹਿ ਦੀ ਜਿਹੜੀ ਦੋਸਤੋ ਡਿਟੇਲ ਆ, 13 ਕਿਲੋ ਦੀ ਵਾਈ ਧਾਈ ਆ। ਕੋਈ ਵੀਰ ਬਾਲਟੀ 'ਚ ਜਿਹੜਾ ਦੁੱਧ ਪੈਂਦਾ ਉਹਦੀ ਗੱਲ ਕਰਦੇ ਆ। ਅੱਗੇ ਚਲੋ ਵਧਾਉਣਾ ਘਟਾਉਣਾ ਕਿਸੇ ਵੀਰ ਦੀ ਖੇਚਲ ਆ, ਸੇਵਾ। ਤੇ ਫਿਲਹਾਲ ਇਹ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਤੀ ਹਰਜੀਤ ਵੀਰ, 13 ਕਿਲੋ ਦੁੱਧ ਆਪਾਂ ਕਿੰਨੇ ਦੀ ਦੇ ਦੇਣੀ?
ਸੰਧੂ ਸਾਹਿਬ, ਜਿੱਦਾਂ ਦੁੱਧ ਆ ਤੇ ਜਿਵੇਂ ਕੱਦ ਕਾਠ ਮੱਝ ਦਾ ਤੇ ਜਿਵੇਂ ਇਹਦੀ ਸੂਰਤ ਲੱਗੀ ਆ ਤੇ ਇਹਦੇ 1.25 ਲੱਖ ਲੱਖ ਦੀ ਵਿਕਦੀ ਆ।
ਹਾਂਜੀ, ਹਾਂ, ਹੂੰ
ਪਰ ਜਿਹੜਾ ਚਲੋ ਨਾਲ ਸਰੂ ਆ, ਆਪਾਂ ਵੀ ਚਲੋ ਭਾਅ ਨਾਲ ਲਈ ਆ ਤੇ ਰੇਟ ਆਪਾਂ ਤੁਹਾਨੂੰ ਪਤਾ ਬਿਲਕੁਲ ਜੈਨੂਇਨ ਹੁੰਦੇ ਆ,
ਹੂੰ
ਜਾਇਜ਼ ਹੀ ਕਰਨਾ।
ਜਾਇਜ਼ ਰੇਟ ਦਾ ਕਰਕੇ ਆਪਣਾ ਮਾਲ ਵਿਕਦਾ। ਤੇ ਇਹ ਵੇਚਾਂਗੇ ਤੇ ਹੋਰ ਫੜ ਲਾਂਗੇ, ਤੇ ਡੇਰੇ ਮਗਰ ਲੱਗੇ ਰਿਹਾ ਭਾਅ ਜ਼ਿਆਦਾ ਕਰਕੇ ਤੇ ਮੁੜ ਕੇ ਵੇਂਦੇ ਰਵਾਂਗੇ, ਫਿਰ ਵੀ ਵਿਕਦੀ ਆ ਤੇ ਫਿਰ ਲਈਏ ਕੋਈ ਨਾ ਕੋਈ, ਤੇ ਆਪਣੀ ਜਗ੍ਹਾ ਵੀ ਉਨੀ ਕੁ ਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਇਹਦਾ ਸੰਧੂ ਸਾਹਿਬ ਮੁੱਲ ਆਪਣਾ 95 ਕਰ ਲਈਏ, 90 ਕਰ ਲਈਏ, 87,000 ਦੀ ਮੱਝ ਦੇ ਦਾਂਗੇ।
87 ਦੀ,
ਹਾਂਜੀ
ਸੰਧੂ ਸਾਹਿਬ, 85,000 ਦੀ ਹਾਂ ਨਾ ਜੇ।
85 ਦੀ,
ਹਾਂਜੀ, 200 ਰੁਪਏ ਉੱਤੋਂ ਛੋਟ ਕਰਨੀ ਜੀ।
ਠੀਕ ਆ ਜੀ।
13 ਲੀਟਰ ਭਾਵੇਂ ਚਾਰ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਜਾਓ।
ਹਾਂ,
ਭਾਵੇਂ ਘਰ ਵੀ ਨਾ ਮਾਰੇ ਜੇ, ਮੈਂ ਘਰ ਵੀ ਨਾ 13 ਲੀਟਰ ਦਾ ਤੇ ਮੈਂ ਇੱਥੇ ਘੱਲ ਜਾ।
ਸਹੀ ਹੈ। ਤਾਂ ਦੋਸਤੋ ਇਹ ਤਾਂ ਹੋਈ ਨਾ ਗੱਲ ਵੀ ਜਿਹੜੀ ਬਿਲਕੁਲ ਠੋਕ ਵਜਾ ਕੇ ਗੱਲ ਕਹਿ ਦੇਣੀ ਵੀ ਆਹ ਚੀਜ਼ ਆ, ਇੰਨਾ ਦੁੱਧ ਆ, ਕਿਸੇ ਵੀਰ ਨੂੰ ਮੰਨ ਲਾ ਵੀ ਉੱਥੇ ਜਾ ਕੇ 10 ਲੀਟਰ ਦੇਵੇ ਤੇ ਉਹ ਬੜਾ ਫਰਕ, ਠੀਕ ਆ ਜੀ।
ਤਾਂ ਵੀ ਮੈਂ ਕਿੱਲੇ ਦੇ ਘੱਲ ਦੇ।
13 ਲੀਟਰ ਦੇ ਪੈਸੇ ਭਰਨੇ ਹਰਜੀਤ ਅਗਲੇ ਨੇ।
ਸੰਧੂ ਸਾਹਿਬ, ਆਪਾਂ ਕਿਉਂ ਕਿਸੇ ਨੇ ਮਾਇਆ ਲਾਉਣੀ ਆ, ਕਿਵੇਂ ਕਿਸੇ ਇਕੱਠੇ ਕੀਤੇ, ਕਿਸੇ ਨੇ ਕਿਵੇਂ ਇਕੱਠੇ ਕੀਤੇ ਆ, ਤੇ ਜੇ ਆਪਾਂ ਗਲਤ ਗੱਲ ਕਰੀਏ ਤਾਂ ਫਾਇਦਾ ਕੋਈ ਨਹੀਂ ਹੈ।
ਹਾਂ ਹਾਂ ਆ ਬਿਲਕੁਲ ਵੀਰ,
ਜੋ ਹੈਗਾ ਆਪਾਂ ਦੱਸਾਂਗੇ, ਜੇ ਨੁਕਸ ਆ ਤਾਂ ਦੱਸਿਆ, ਦੁੱਧ ਆ ਤਾਂ ਦੱਸਿਆ, ਜਿਹੜੀ ਗੱਲ ਕਲੀਅਰ ਆਪਣੀ।
ਸਹੀ ਹੈ, ਸਹੀ ਹੈ। ਠੀਕ ਆ ਹਰਜੀਤ, ਅੱਗੇ ਆ ਜਾਈਏ।
ਹਾਂਜੀ,
ਇੱਧਰ ਜਿਹੜੀ ਮੱਝ ਆਪਣੇ ਕੋਲ ਆ ਵੀ ਸੂਈ ਸਵਾਈ ਆ।
ਇਹ ਵੀ ਸੂਈ ਸਵਾਈ ਜੀ।
ਹਾਂਜੀ, ਇਹ ਵੀ ਕੱਲ੍ਹ ਦੀ ਸੂਈ ਜੀ।
ਲਓ ਤੁਸੀਂ, ਇਹ ਕੱਲ ਦੀ ਸੂਈ ਆ, ਠੀਕ ਆ ਜੀ। ਮੱਝ 4 ਕੁ ਦਿਨ ਹੋਏ।
ਨਹੀਂ, ਇਹਨੂੰ ਸਮਝੇ 4 ਦਿਨ ਹੋ ਗਏ ਸੂਈ ਨੂੰ। ਹਾਂ, ਆਹ ਬੱਚਾ ਨੂੰ ਚੌਥਾ ਦਿਨ ਸੂਈ ਨੂੰ ਅੱਜ।
ਕੱਟੀ ਕੱਟਾ ਹੀ ਮਗਰ ਇਹਦੇ
ਹਾਂਜੀ, ਇਹਦੇ ਮਗਰ ਕੱਟਾ ਹੀ ਹੈ ਜੀ।
ਕੱਟਾ ਕੱਟਾ ਜੀ।
ਕੱਟਾ ਹੈ।
ਹਾਂ,
ਲਓ ਜੀ, ਮਗਰ ਕੱਟਾ ਤੇ ਚਿਹਰਾ ਮੋਹਰਾ ਤੁਸੀਂ ਆ ਵੇਖੋ ਇੱਕ ਵਾਰੀ, ਆਹ ਫੇਸ ਕੁਆਲਿਟੀ ਤੋਂ ਆ।
ਚੌਥੇ ਦਿਨ ਦੀ ਸੂਈ ਆ।
ਲਓ ਜੀ, ਠੀਕ ਹੈ। ਸੋ ਵਜਨ ਵਜੂਦ ਇਹਦਾ ਵੀ ਪੂਰਾ, ਹਾਈਟ ਮੀਡੀਅਮ ਤੋਂ ਉੱਚੀ ਕਵਾਂਗੇ ਆਪਾਂ, ਠੀਕ ਹੈ ਜੀ।
ਹਾਂ, ਮੀਡੀਅਮ ਤੋਂ ਆਪਾਂ ਜੀ।
ਮੀਡੀਅਮ ਤੋਂ ਉੱਚੀ ਹਾਈਟ ਆ, ਬਾਕੀ ਥੱਲਿਓਂ ਵੀ ਕਰਮ ਵਾਲੀ ਮਗਰੇ ਪਾਈ ਬੈਠੀ ਆ, ਵੇਖੋ।
ਸੰਧੂ ਸਾਹਿਬ, ਮੱਝ ਜਿੰਨਾ ਕੋ ਆਪਾਂ ਲਈ ਆ ਉਹਨਾਂ ਨੇ ਲਿਆਂਦੀ ਆ ਉਧਰੋਂ, ਠੀਕ ਹੈ ਜੀ, ਆਪਾਂ ਲਈ ਆ ਇਧਰੋਂ, ਉਧਰੋਂ ਇਧਰੋਂ ਮਤਲਬ ਹਰਿਆਣਿਓਂ ਕਹਿੰਦੇ ਆਈ ਆ, ਤੇ ਆਪਾਂ ਇਧਰੋਂ ਆਪਾਂ ਪੰਜਾਬ ਚੋਂ ਲਈ ਆ।
ਆਹ ਹਾਂ, ਆਹੋ,
ਠੀਕ ਹੈ ਜੀ। ਮੱਝ ਦਾ ਚਿਹਰਾ ਹੀ ਦੱਸਣ ਡਿਆ ਵਾ ਵੀ ਚਲੋ ਹਾਂ ਮੱਝ ਉਧਰ ਦੀ ਆ, ਆਪਾਂ ਇਧਰੋਂ ਲਈ ਆ।
ਲਓ ਜੀ। ਅੱਛਾ ਹਰਜੀਤ, ਆਹ ਤੀਜਾ ਕੁ ਦਿਨ ਆ ਤੇ ਇਹਦੇ ਥੱਲੇ ਵੈਸੇ ਬੋਲੇ ਦੀ ਸਥਿਤੀ ਕੀ ਹੈ?
ਬੌਲਾ ਸੰਧੂ ਸਾਹਿਬ ਪੂਰਾ ਬੌਲਾ ਬਣਦਾ ਵਾ, ਐ ਵੇਲੇ 12 ਲੀਟਰ 11 ਲੀਟਰ ਬੌਲਾ, 11-12 ਲੀਟਰ ਬੌਲਾ ਵਾ।
ਹਾਂ, 12 ਲੀਟਰ। ਹਾਂ,
ਠੀਕ ਹੈ ਜੀ। ਦੋ ਦੋਵਾਂ ਦੇ ਵੀ 15 ਲੀਟਰ ਸਾਡੀ ਮੱਝ ਨਾ ਕੱਢੇ ਤੇ ਮੱਝ ਸਾਡੇ ਕਿੱਲੇ ਦੇ ਦੇ ਜੀ।
ਤੇ ਚਵਾ ਪਸਮਾ ਦੀ?
ਬਾਕੀ ਐ ਜਮਾ ਓਕੇ ਸੰਧੂ ਸਾਹਿਬ, ਐ ਪੋਲੀ,
ਹਾਂ, ਓਕੇ ਸੰਧੂ ਸਾਹਿਬ, ਇਹ ਵੀ ਮੋਟਰ ਹੀ ਆ ਗਏ।
ਠੀਕ ਆ ਜੀ, ਠੀਕ ਆ ਜੀ।
ਇਹ ਵੀ ਮੋਟਰੀ ਆ। ਹਾਂਜੀ
ਤਾਂ ਦੋਸਤੋ ਚੋਣ ਚਾਣ ਇੱਕ ਨੰਬਰ ਆ, ਕਿਸੇ 'ਚ ਕੋਈ ਡਿਫੈਕਟ ਆ, ਕੋਈ 19 ਕੀ ਉਹ ਨਾਲ ਦੀ ਨਾਲ ਹੀ ਦੱਸੀ ਜਾਂਦੇ ਆ। ਤੇ ਬਾਕੀ 13 ਲੀਟਰ ਹੁਣ ਬੌਲਾ 11 12।
ਨਹੀਂ, 11-12 ਲੀਟਰ ਬੌਲਾ। ਹਾਂਜੀ, 11 12।
11 12 ਚ ਤੀਜੇ ਦਿਨ ਦੀ ਸੂਈ ਹੈ, 11 12 ਬੌਲੇ ਤੇ ਚੱਲ ਰਹੀ ਹੈ। ਤੇ ਤੋਰ ਕੇ ਦਿਖਾਉਣੇ ਆ, ਵਜਨ ਵਜੂਦ ਇਹਦਾ ਵੀ ਪੂਰਾ ਹੈ ਵੀ ਪੂਰੀ ਵਜਨ ਵਜੂਦ ਵਾਲੀ ਹੈ, ਠੀਕ ਹੈ ਜੀ, ਭਾਰੀ ਹੈ ਸਰੀਰਕ ਪੱਖੋਂ। ਤੇ ਚੋਣ ਜਾਣ ਜੇਕਰ ਦੋਸਤੋ, ਕਿਉਂਕਿ ਵਪਾਰੀ ਵੀਰਾਂ ਨੇ ਚਵਾਈ ਕੀਤੀ ਆ, ਜਿੰਨੀ ਚਵਾਈ ਕੀਤੀ ਆ, ਜਿੱਦਾਂ ਦੀ ਵੀ ਹੈਗੀ ਆ ਚਵਾਈ, ਉਹ ਤੁਹਾਨੂੰ ਬਿਲਕੁਲ ਐਕਸਪਲੇਨ ਨਾਲ ਦੀ ਨਾਲ ਜਿਹੜੇ ਆਪਾਂ ਕਰੀ ਜਾਂਦੇ ਪਏ ਆ, ਠੀਕ ਹੈ ਜੀ। ਸੋ ਬਾਕੀ ਤਸੱਲੀ ਹੈ ਜਿਹੜੀ ਉਹਦੀ, ਜੋ ਦੱਸੀ ਜਾਂਦੀ ਹੈ ਗੱਲਬਾਤ, ਉਹਦੀ ਤਸੱਲੀ ਤੁਸੀਂ ਕਰਨੀ ਹੈ ਘਰ ਵਿਜ਼ਿਟ ਕਰਕੇ, ਠੀਕ ਆ। ਸੋ 11 12 11 12 ਇਸ ਵਕਤ ਇਹਦੇ ਥੱਲੇ ਬੌਲਾ ਕਰਮ ਵਾਲੀ ਦੇ ਥੱਲੇ, ਤੇ ਕੋਈ ਵੀਰ ਆਪਣੀ ਚੋ ਕੇ ਪਸਮਾ ਕੇ ਉਹਨਾਂ ਦੁੱਧ ਜਾਂ ਬੌਲਾ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਸੋ ਵਜਨ
ਬਹੁਤ ਠੰਡੀ ਧੀਰੀ ਸੰਧੂ ਸਾਹਿਬ, ਮੋਟਰ ਹੀ ਆ ਗਈ ਜੇ।
ਠੀਕ ਹੈ ਜੀ।
ਬਹੁਤ ਚਵਾਈ ਲੱਗੀ ਇਹਨੂੰ।
ਹਾਂ।
ਠੀਕ ਆ, ਠੀਕ ਆ।
ਬਾਕੀ ਸੰਧੂ ਸਾਹਿਬ ਮੈਂ ਪਤਲੀ ਚਮੜੀ ਦੀ।
ਚੰਗਾ।
ਪਤਲੀ ਚਮੜੀ ਦੀ ਸੰਧੂ ਸਾਹਿਬ।
ਹਾਂ, ਲਓ ਵੀ ਦੋਸਤੋ, ਠੀਕ ਆ, ਇਹ ਮੱਝ ਆ, ਬਾਕੀ ਥਣ ਲੇਵੇ ਦੀ ਵੀ ਸਾਫ ਸੁਥਰੀ। ਤੇ ਆਹ ਕਰੋ ਚੈੱਕ ਜੀ। ਠੀਕ ਆ ਹਰਜੀਤ, ਕੀ ਕਰਾਂਗੇ ਲੈਣ ਦੇਣ ਵਾਲੀ ਗੱਲਬਾਤ ਕਰ।
ਸੰਧੂ ਸਾਹਿਬ ਮੁੱਲ ਲੱਖ 95,000 ਚ ਮਾਨਤਾਨ ਕਰਦਾ।
ਹਾਂ, 95,000 ਤੋਂ।
ਹਾਂਜੀ।
ਸੰਧੂ ਸਾਹਿਬ, 92,000 ਦੀ ਹਾਂ ਨਾ ਜੀ।
ਹਾਂ,
200 ਉਹ ਚੋਂ 200 ਰੁਪਇਆ ਚੋਂ ਛੋਟ ਹੋਣੀ ਜੀ। ਹਾਂ ਨਾ, 92,000 ਦੀ ਜੀ।
92 ਚ। ਹਾਂ, ਲਓ ਜੀ।
ਮੇਰਾ ਵੀਰ ਸੰਧੂ ਸਾਹਿਬ, ਗੱਲ ਇਦਾਂ ਕਿ ਜਿਹੜੇ ਵੀਰ ਭਰਾ ਕੋਈ ਵੀਡੀਓ ਵੇਖੂਗਾ, ਬੇਨਤੀ ਇਹੋ ਹੀ ਆ ਕਿ ਜਿਹੜੇ ਮੁੱਲ ਪਾਏ ਆ ਉਹਨਾਂ ਵਿੱਚ ਛੋੜ ਹੀ ਹੋਣੀ।
ਹੂੰ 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 ਲਓ ਜੀ, 92,000 ਦੇ ਵਿੱਚੋਂ 200 ਰੁਪਈਆ ਛੋਟ, ਠੀਕ ਆ।
ਛੋਟ ਹੀ ਹੋਣੀ ਸੰਧੂ ਸਾਹਿਬ ਹੁਣ।
ਤੇ ਫਿਲਹਾਲ ਮੱਝ ਤੁਸੀਂ ਦੇਖ ਲਈ ਆ। ਇੱਥੋਂ ਤੱਕ ਜਿਹੜੇ ਦੋਸਤੋ ਸੂਏ ਸੁਆਏ ਪਸ਼ੂ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾ ਦੇ, ਦੁੱਧ ਤੇ ਕਹਿ ਲਓ ਜਾਂ ਬੌਲੇ ਤੇ ਜਿਹੜੇ ਮੇਨ ਚੱਲਣ ਡਏ ਆ, ਠੀਕ ਆ। ਬਾਕੀ ਥਣ ਚੱਡੇ ਦੀ ਵੀ ਆ, ਇੱਕ ਵਾਰੀ ਫਿਰ ਵੇਖ ਲਓ ਬੈਕ ਸਾਈਡ ਤੋਂ, ਆਹ ਕਰੋ ਚੈੱਕ।
ਬਿੰਦੀਆਂ ਨਾਲ ਲੇਵਾ ਸੰਧੂ ਸਾਹਿਬ ਐ।
ਹਾਂ, ਠੀਕ ਆ ਜੀ। ਅੱਛਾ ਹਰਜੀਤ, ਅੱਗੇ ਆਪਣੇ ਕੋਲ ਜਿਹੜਾ ਦੋ ਨਗ ਆ ਜਿਹੜੇ ਗੱਭਣ ਤਿਆਰੀ ਵਾਲੇ ਆ, ਉਹਨਾਂ ਦੇ ਵਿੱਚੋਂ ਆ ਜਿਹੜੀ ਮੱਝ ਆ, ਇਹ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਹਾਂਜੀ ਹਾਂਜੀ। ਸੰਧੂ ਸਾਹਿਬ ਖੁੱਲੇ ਸਿੰਗ ਦੇ ਵਿੱਚ ਆ, ਸੂਆ ਦਾ ਪ੍ਰੋਪਰ ਤੀਜਾ।
ਠੀਕ ਆ ਜੀ।
ਰਾਤ ਸੂਪੇ, ਸਵੇਰੇ ਸੂਪੇ,
ਤਿਆਰ ਹੀ ਆ ਸੰਧੂ ਸਾਹਿਬ।
ਹਾਂ ਹਾਂ
2 ਦਿਨ ਕੱਢ ਜੇ। ਇਹ ਸੰਧੂ ਸਾਹਿਬ ਹੁਣ ਰੱਬ ਦੇ ਹੱਥ ਵਾਸਾ, ਇਹਦੇ ਹੱਥ ਵਾਸੇ
ਹਾਂ,
ਤਿਆਰ ਹੀ ਆ ਸੰਧੂ ਸਾਹਿਬ ਦਾ।
ਉਦਾਂ ਦੇਣੇ ਦੇ ਪੂਰੇ ਆ ਜੀ।
ਲਓ ਵੀ
ਹਾਂਜੀ।
ਆਣ ਵੇਖੋ ਸੰਧੂ
ਆਹ ਕਰੋ ਚੈੱਕ।
ਤੇ ਐ ਗਿੜ ਗਿੜ ਤੇ ਥਣ ਲੱਗਾ ਵਾ,
ਸਾਹਿਬ ਲੱਗਾ ਮੈਂ ਕਿਤੇ ਗੇੜ ਗੇੜ ਦੇ ਥਾਣ ਲੱਗਾ ਜੀ।
ਹੂੰ,
ਹਨਾ,
ਪੂਣੀ ਵਰਗੇ ਥਣ ਆ ਤੇ ਐ ਜਮਾ ਪੋਲੀ, ਆਪਾਂ ਤਿੱਪੀ ਆ, ਪੋਲੀ ਆਈ ਪੂਰੀ।
ਐ ਪਤਲੀ, ਇਹ ਪਤਲੀ ਚਮੜੀ ਦੀ ਸੰਧੂ ਸਾਹਿਬ ਮੈਂ
ਠੀਕ ਆ ਜੀ। ਲਓ ਜੀ, ਸਿੰਗਲ ਹੱਡੀ ਦੀ ਪਤਲੇ ਪਿੰਡੇ ਵਿੱਚ, ਸੂਆ ਤੀਜਾ ਦੱਸਿਆ ਫਿਰ।
ਫੁੱਲ ਵੱਡੀ ਮੈਂ। ਹਾਂਜੀ,
ਤੀਜਾ ਸੂਆ।
ਠੀਕ ਆ ਜੀ।
ਬਾਕੀ ਸੰਧੂ ਸਾਹਿਬ ਸਾਰਿਆਂ ਨੂੰ ਕੱਦ ਕਾਠ ਵੀ ਕਰਮ ਵਾਲੇ ਦਾ ਉੱਚਾ।
ਆ ਸੋਹਣੇ ਕੱਦ ਵਿੱਚ।
ਹਾਂਜੀ, ਸਿੰਘ ਅਗਰੇ।
ਲਓ ਦੋਸਤੋ, ਬਾਕੀ ਥੱਲੇ ਲੇਵੇ ਦੀ ਬੜੀ ਸਾਫ ਆ।
ਸਿੰਘ ਬੜਾ ਉੱਚਾ। ਹਾਂਜੀ,
ਆ ਮੇਨ ਗੱਲ ਜਿਹੜੀ ਕਰਨ ਵਾਲੀ ਆ, ਆ ਤੁਸੀਂ ਵੇਖੋ ਲੇਵੇ ਦੀ ਬਣਤਰ, ਠੀਕ ਆ ਜੀ। ਬਖਾਲਾ ਬਖੂਲਾ ਸਾਫ ਸੁਥਰਾ। ਦਿਨ ਹਰਜੀਤ ਕਿੰਨੇ ਕੁ ਲੈ ਜੂ ਵੈਸੇ?
ਸੰਧੂ ਸਾਹਿਬ ਉਦਾਂ ਕਾਗਜ਼ਾਂ ਦੇ ਹਿਸਾਬ ਨਾਲ ਦਿਨ ਪੂਰੇ ਆ, ਠੀਕ ਹੈ ਨੀ, ਤੇ ਬਾਕੀ ਦਿਨ 2-4 ਕੱਢ ਜੇ ਤੇ ਕੱਢ ਜੇ, ਬਾਕੀ ਹੋ ਸਕਦਾ ਰਾਤ ਨੂੰ ਸੂਪੇ, ਸਵੇਰੇ ਸੂਪੇ।
ਅੱਛਾ ਜੀ।
ਬਸ ਤਿਆਰ ਹੀ ਆ ਸੰਧੂ ਸਾਹਿਬ।
ਹਾਂਜੀ, ਤਿਆਰ ਆ ਸੰਧੂ ਸਾਹਿਬ।
ਠੀਕ ਹੈ ਵੀਰੇ, ਲਿਆ ਕੱਢ ਲਾ ਬਾਹਰ ਇਹਨੂੰ ਵੀ। ਤੇ ਸੋਹਣੀ ਬਾਡੀ ਬਣਤਰ ਦੀ ਆ, ਠੀਕ ਹੈ ਜੀ। ਬਾਕੀ ਥਣ ਲੇਵੇ ਤੋਂ ਮੋਸਟਲੀ ਵੇਖ ਕੇ ਸਾਰੇ ਵੀਰਾਂ ਨੇ ਤੁਸੀਂ ਅੰਦਾਜ਼ਾ ਲਾਉਣਾ ਵੀ ਥਣ ਲੇਵਾ ਸਾਫ ਸੁਥਰਾ। ਇੱਕ ਸਿੰਗ ਦੀ ਬਣਤਰ ਵੀ ਹਰਜੀਤ ਐਵੇਂ ਆ ਵੀ ਜਿਵੇਂ ਸੇਰੋਂ ਤੋਂ ਮੈਂ ਢੋਟੀਆਂ ਨੂੰ ਆਉਣਾ ਹੋਵੇ ਤੇ ਮੇਰਾ ਇਰਾਦਾ ਯਕਦਮ ਬਣ ਜੇ ਆਹੋ, ਦੁੱਗਰੀ ਨੂੰ ਹੋ ਗਿਆ ਹੋਵਾਂ ਮੈਂ।
ਆ ਉਹ ਰਾਹ ਜਿਹਾ ਦੱਸਣ ਡਿਆ ਨਾ ਜਿਵੇਂ ਘੁਮਾ ਕੇ ਜੇ।
ਸੰਧੂ ਸਾਹਿਬ ਦੇਖ ਲਾ ਤੇ ਦੇਖ ਬੜਾ ਖੁੱਲਾ ਵਾ, ਬਾਕੀ ਮੈਂ ਬਹੁਤ ਵੱਡੀ ਆ।
ਹਾਂ, ਨਹੀਂ ਬਿਲਕੁਲ ਬਿਲਕੁਲ ਨਹੀਂ ਹੈ ਦੁੱਧ ਵਾਲੀ ਹੈ, ਜਿੰਨੀ ਵੀ ਆ ਹੈ ਦੁੱਧ ਵਾਲੀ ਆ।
ਹਾਂਜੀ, ਪਤਲੀ ਚਮੜੀ ਸੰਧੂ ਸਾਹਿਬ।
ਹਾਂ, ਕੋਈ ਸਿੰਗ ਜ਼ਿਆਦਾ ਮੈਟਰ ਨਹੀਂ ਕਰਦਾ, ਬਾਕੀ ਪਸ਼ੂ ਖਰਾ ਹੋਣਾ ਚਾਹੀਦਾ ਦੁੱਧ ਵਾਲੇ ਪਾਸੇ।
ਹਾਂਜੀ, ਦੁੱਧ ਨੂੰ ਖਰੀ ਮੈਂ।
ਹਾਂ, ਕੋਈ ਸਿੰਗ ਉੱਚੇ ਖੁੱਲੇ ਵੀ ਹੁੰਦੇ ਆ। ਲਓ ਵੀ ਭਰਾਵੋ, ਠੀਕ ਆ ਜੀ। ਸੋ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਵੈਸੇ ਬੰਤਰ ਬੁੰਤਰ ਵਾਈਜ਼ ਹਵਾਨੇ ਲੇਵੇ ਦੀ ਵੇਖ ਲਈਏ, ਸਾਰੇ ਬੰਨੇ ਸਾਫ ਸੁਥਰੀ ਆ। ਸਿੰਗ ਉੱਚਾ ਖੁੱਲਾ ਬੇਸ਼ੱਕ ਉਹ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਲਾ ਕੇ ਦਿਖਾ ਦਿੰਦੇ ਆ। ਵੇਖੋ ਜੀ, ਥੋੜਾ ਉਹ ਉੱਚਾ ਜਿਹੜਾ ਦੋਸਤੋ ਗੋਲਾਈ ਦੇ ਵਿੱਚ ਕੀਤਾ, ਉੱਚਾ ਖੁੱਲਾ ਸਿੰਘ।
ਸੰਧੂ ਸਾਹਿਬ ਕੱਦ ਵੇਖ, ਫੁੱਲ ਵੱਡੀ ਮੈਂ ਸੰਧੂ ਸਾਹਿਬ।
ਹਾਂਜੀ ਹਾਂਜੀ,
ਆ ਗੇਟ ਗੇਟ ਤੇ ਥਣ ਲੱਗਾ ਜੀ।
ਆਹ ਕਰੋ ਚੈੱਕ ਜੀ।
ਐ ਕਾਗਜ਼ ਵਰਗੀ ਪਤਲੀ ਚਮੜੀ ਦੀ।
ਠੀਕ ਆ। ਹਰਜੀਤ ਆ ਜਾ ਵੀਰ, ਦੱਸੀਏ ਮੁੱਲ ਮਾਲ ਵੀ ਇਹਦਾ।
ਹਾਂਜੀ, ਆ ਗਈ ਜੀ। ਮਾਰਾ ਸੇਫ ਸਾਈ ਜਾਂਦੀਆਂ। ਸੰਧੂ ਸਾਹਿਬ, ਜਿਵੇਂ ਮੱਝ ਦਾ ਵਜਨ ਵੱਟਾ ਵਾ ਤੇ ਦੁੱਧ 12-13 ਲੀਟਰ ਇਹ ਕੱਦ ਨੂੰ ਕੋਈ ਨਹੀਂ ਆਂਦਾ।
ਆ ਜੀ। ਹਾਂ, ਹਾਂਜੀ ਹਾਂਜੀ
ਹਾਂਜੀ, ਤੇ ਚੱਕਰ ਇਹ ਆ ਵੀ ਸਿੰਗ ਖੁੱਲਾ ਕਰਕੇ ਨਾ ਥੋੜਾ ਜਿਹਾ, ਤੇ ਬਾਕੀ ਮੁੱਲ ਆਪਣੇ ਤੁਹਾਨੂੰ ਪਤਾ ਬਿਲਕੁਲ ਵਾਜਬ ਆ।
ਹਾਂ, ਹਾਂਜੀ,
ਇਹ 80,000 ਚੋਂ 3000 ਰੁਪਏ ਛੱਡ ਦਾਂਗੇ, 77,000 ਰੁਪਏ ਜੀ।
87 77 ਦੀ।
ਹਾਂਜੀ,
ਨਹੀਂ ਸੰਧੂ ਸਾਹਿਬ, 75,000 ਦੀ ਹਾਂ ਨਾ ਜੇ।
ਆਹ ਲਓ ਹੁਣ ਭੁਲੇਖਾ ਜਿਹਾ ਵੀ ਕੱਢਤਾ ਵੀਰ ਨੇ,
ਆਹਾ,
ਹਾਂ ਨਾ 75,000 ਦੀ।
75,000 ਦੀ। ਹਾਂ ਨਾ, ਤੇ
ਆ ਬੜਾ ਫਰਕ ਹੈ।
ਵਿੱਚ 200 ਰੁਪਿਆ ਛੋੜ ਹੀ ਹੋਣੀ ਜੀ ਉਹ 'ਚ ਵੀ।
ਹਾਂ
ਹਾਂ, 75 ਚੋਂ।
ਹਾਂਜੀ, ਮੈਂ ਫੁੱਲ ਵੱਡੀ ਸੰਧੂ ਸਾਹਿਬ, ਐ ਕਾਗਜ਼ ਵਰਗੇ ਗੇੜ ਗੇੜ ਤੇ ਵੇਖੋ ਥਣ ਲੱਗਾ ਜੀ।
ਠੀਕ ਹੈ ਜੀ। ਲਓ ਜੀ, ਹਾਂ
ਦੁੱਧ 11-12 ਕਿਲੋ ਆਰਾਮ ਨਾਲ ਕਰੋ।
ਥੱਲੇ ਦੀ ਵੱਡੀ ਸਾਹਿਬ ਆ ਸੰਧੂ ਸਾਹਿਬ,
ਠੀਕ ਆ।
ਥੱਲੇ ਐ ਸਾਫ ਸੁਥਰੀ ਆ ਮੈਂ, ਐ ਤਿੱਪਣ ਤੁੱਪਣ ਬੜੀ ਸਾਫ।
ਲਓ ਵੀ ਦੋਸਤੋ, 75,000 ਜਿਹੜੀ 75,000 ਤੋਂ 200 ਛੋਟ।
ਹਾਂ, 75,000 ਤੋਂ 200 ਰੁਪਿਆ ਛੋੜ ਹੋਣੀ।
ਠੀਕ ਆ ਭਰਾ, ਠੀਕ ਆ। ਲਓ ਵੀ ਦੋਸਤੋ, 75,000 ਦੇ ਵਿੱਚੋਂ 200 ਰੁਪਇਆ ਛੋਟ, ਕਸਰਾ ਕੁਸਰਾ ਕੱਢ ਕੇ ਜਿੰਨਾ ਵੀ ਆ ਉਹ ਮਾਲ ਦੱਸਣ ਡਏ ਤੁਹਾਨੂੰ, ਠੀਕ ਆ ਜੀ।
ਲੈ ਸੰਧੂ ਸਾਹਿਬ,
ਤੇ ਅੱਗੇ ਇਧਰਲੇ ਬੰਨੇ ਹਰਜੀਤ ਸਿੰਘ, ਆਹ ਜਿਹੜੀ ਆ ਗਈ
ਇਹ ਵੀ ਝੋਟੀ ਸੰਧੂ ਸਾਹਿਬ।
ਇਹ ਸੰਧੂ ਸਾਹਿਬ ਗਿਫਟ ਆ।
ਗਿਫਟ ਵੀ ਸਾਰੀਆਂ ਇੱਕੋ ਘਰ ਲੈ ਜੇ ਸਾਰੀਆਂ ਮੱਝਾਂ।
ਕੀ ਜੇ ਆ ਲੈ ਜੇ ਫ੍ਰੀ, ਕੋਈ ਗੱਲ ਨਹੀਂ, ਸਾਰੀਆਂ ਬੰਦਾ ਇੱਕ ਘਰ ਲੈ ਜੇ ਵੀ ਆਫਰ ਜੋ ਨਾਲ ਫ੍ਰੀ ਦਵਾਂਗੇ,
ਇਹ ਵੀ ਵੱਡੀ ਆਫਰ,
ਹਾਂ,
ਭਾਵੇਂ ਲੱਖ ਦੀ ਪੈ ਜੇ, ਭਾਵੇਂ ਜਿੰਨੇ ਮਰਜ਼ੀ, ਜਿੰਨੀਆਂ ਆ ਹੈ ਆਫਰ ਹੀ ਆ।
ਚਾਹੇ ਮੂੰਹ ਆਪਣੀ ਗੱਲ ਨਿਕਲੀ ਆ ਪਰ ਹੈ ਆਫਰ ਹੀ ਆ। ਲਓ ਦੋਸਤੋ, ਵੈਸੇ ਇਹਦਾ ਕੱਲੀ ਦਾ ਰੇਟ ਤਾਂ ਮੇਰੇ ਵੀਰੋ ਕਰਿਆ ਜਾਣਾ, ਬਾਕੀ ਇਹ ਵੀ ਵੱਡੀ ਆਫਰ ਹੀ। ਇੱਧਰ ਪੰਜ ਮੱਝਾਂ ਖੜੀਆਂ, ਚਾਰ ਸੂਈਆਂ ਤੇ ਇੱਕ ਗੱਭਣ ਦਿਖਾ ਦਈਏ।
ਪੰਜਾਂ ਪੰਜੇ ਇੱਕ ਘਰ ਚੱਲ ਜਾਣ ਜਿਹੜੇ ਭਾਅ ਪਾਏ ਆ, ਤੇ ਨਾਲ ਗਿਫਟ ਫ੍ਰੀ ਜੋ।
ਲੈ
ਮੁੱਲ ਭਾਵੇਂ ਲੱਖ ਦੀ ਹੋਵੇ, ਭਾਵੇਂ ਸਵਾ ਦੀ ਹੋਵੇ, ਭਾਵੇਂ 80 ਦੀ ਹੋਵੇ, ਆ ਹੋਵੇ, ਕੋਈ ਗੱਲ ਹੀ ਨਹੀਂ।
ਕਰ ਗੱਲ ਹੈ, ਗੱਲ ਹੀ ਕੋਈ ਨਹੀਂ ਕਿ।
ਆ
ਲਓ ਦੋਸਤੋ, ਵੈਸੇ ਵੱਖਰੇ ਤੌਰ ਤੇ ਚਲੋ ਹਾਸਾ ਕੀਤਾ ਸੀ, ਮਜ਼ਾਕ ਕੀਤਾ ਸੀ, ਉਹ ਨਾਲ ਦੀ ਨਾਲ ਜਿਹੜਾ ਉਹ ਵੀ ਸੱਚਾਈ ਹੋ ਗਈ ਹੈ ਵੀ ਜੇ ਇੱਕੋ ਘਰ ਹੀ ਪਾ ਲੈਂਦਾ ਤੇ ਇਹ ਵੀ ਨਾਲ ਗਿਫਟ ਦੇ ਦੇਣਾ।
ਇਹ ਵੀ ਨਾਲ ਗਿਫਟ ਦੇਵਾਂਗੇ।
ਇਹ ਗਿਫਟ ਹੀ ਦਵਾਂਗੇ ਸੰਧੂ ਸਾਹਿਬ।
ਤੇ ਮੱਝ ਤੁਹਾਨੂੰ ਦਿਖਾਉਣੇ ਆਪਾਂ। ਅੱਛਾ ਹਰਜੀਤ, ਸੂਆ ਦੂਜਾ ਸੂਣਾ ਨੇ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਗਿਫਟ ਤਾਂ ਵੀ ਇਹ ਨਗੀਨਾ ਨਾ ਬੜਾ ਪਿਆਰਾ ਜਿਹਾ ਨਗੀਨਾ ਏ, ਮਧਰੇ ਜੇ ਕੱਦ ਦੀ ਆ, ਮਧਰੀ ਡੌਲੀ ਦੀ ਆ, ਸਾਫ ਸੁਥਰੀ ਜੀ,
ਹਾਂ
ਟੋਕਰੀ ਕੇ ਪੱਠੇ ਖਾ ਕੇ ਰੱਜਣ ਵਾਲੀ ਜੇ।
ਹਾਂ, ਮੂੰਹ ਬਹੁਤ ਸੋਹਣਾ ਛੋਟਾ ਜਿਹਾ ਹਨਾ।
ਮੂੰਹ ਬਹੁਤ ਸੋਹਣਾ ਛੋਟਾ ਮੂੰਹ, ਕੱਦ ਵੀ ਨਿੱਕਾ ਵਾ, ਐ ਸਾਫ ਸੁਥਰੀ ਤੇ ਲੇਵੇ ਲੂਵੇ ਦੀ।
ਹਾਂ, ਤੇ ਦਿਨ ਵੈਸੇ ਆਪਾਂ ਕਿੰਨੇ ਕੁ ਐਸਟੀਮੇਟ ਲਾ ਲਈਏ, ਹਫਤਾ ਖੰਡ ਜੀ?
ਸੰਧੂ ਸਾਹਿਬ ਹਫਤਾ ਤਾਂ ਹੀ ਖੜਦੀ ਏ।
8-10 ਦਿਨ ਹੈ।
ਹਾਂਜੀ, 8-10 ਦਿਨ ਖੜਦੀ ਆ।
ਲਓ ਜੀ, 8-10 ਕੁ ਦਿਨ ਦੋਸਤੋ ਇਸ ਝੋਟੀ ਨੇ ਲੈ ਕੇ ਜਾਣੇ ਹਜੇ, ਠੀਕ ਆ ਜੀ। ਦੂਜਾ ਸੂਆ ਤੇ ਵੇਖੋ ਹਾਈਟ ਬੇਸ਼ੱਕ ਮੀਡੀਅਮ ਆ, ਪਲੀ ਪਲੀਤੀ ਪੂਰੀ ਆ, ਜੰਮੀ ਪਲੀ ਪੂਰੀ ਆ।
ਸੰਧੂ ਸਾਹਿਬ, ਥੱਲੇ ਦੀ ਬਹੁਤ ਸਾਫ਼ ਆ।
ਆਹ ਵੇਖੋ ਜੀ।
ਖੋਲ।
ਤੇ ਬਾਕੀ ਹਰਜੀਤ, ਜਿਹੜੇ ਐਨੀਮਲ ਆਪਣੇ ਕੋਲ ਸੋਏ ਸੋਏ ਆ, ਭਾਰ ਪਿੱਛੇ ਦੀ ਕੋਈ ਦਿੱਕਤ?
ਸੰਧੂ ਸਾਹਿਬ, ਆਪਣੀ ਪਿਛਲੀ ਵੀਡੀਓ ਪਈ ਸੀ, ਆਪਾਂ ਵੀਡੀਓ ਪਾਈ ਸੀ, 4 ਨੰਬਰ ਤੇ ਆਪਾਂ ਮੱਝ ਪਾਈ ਸੀ।
ਹਾਂ ਹਾਂ
ਚਲੋ ਤੁਸੀਂ ਆਏ ਤੇ ਤੁਹਾਡੇ ਨੂੰ 2 ਘੰਟੇ ਪਹਿਲਾਂ ਮੱਝ ਆਈ, ਨਵਾ ਧਵਾ ਕੇ ਝੱਬੂ ਪਾ ਕੇ ਆਪਾਂ ਵੀਡੀਓ 'ਚ ਪਾਤੀ।
ਹਾਂ ਹਾਂ
ਰਾਤ ਮੱਝ ਸਾਈਡ ਤੇ ਬੱਧੀ, ਮੱਝ ਨੇ ਰਾਤ ਮਾਰਿਆ ਪਿੱਛਾ।
ਅੱਛਾ।
ਸੰਧੂ ਸਾਹਿਬ, ਆਪਾਂ ਗਾਂਹ ਨਹੀਂ ਕਿਸੇ ਵੀਰ ਭਰਾ ਨੂੰ ਦਿੱਤੀ, ਬਾਕੀ ਕਈਆਂ ਵੀਰਾਂ ਦੇ ਫੋਨ ਵੀ ਬਹੁਤ ਉਹ ਮੱਝ ਦਾ ਆਇਆ।
ਹਾਂ,
ਸੰਧੂ ਸਾਹਿਬ, ਮੱਝ ਆਪਾਂ ਪਿੱਛੇ ਭੇਜਤੀ ਉਹ।
ਠੀਕ ਹੈ ਜੀ।
ਇਹ ਕਰਕੇ ਜਿਹੜਾ ਆਪਣਾ ਡੰਗਰ ਹੋਊਗਾ, ਪਿੱਛੇ ਦੀ ਆਪਣੀ ਭਾਰ ਦੀ ਫੁੱਲ ਗਰੰਟੀ ਹੋਊਗੀ।
ਵੀ ਵੱਡੀ ਸਮੱਸਿਆ ਇਸੇ ਚੀਜ਼ ਦੀ ਆ।
ਹਾਂਜੀ ਹਾਂਜੀ, ਨਹੀਂ ਇਹ ਸੰਧੂ ਸਾਹਿਬ ਆਪਣਾ ਕਲੀਅਰ ਹੈ ਜੀ।
ਆ ਜਾ ਹਰਜੀਤ ਵੀਰ, ਮੈਂ ਦੱਸਾਂ ਕੀ ਦੇਖਦਾ, ਕਈ ਵਾਰ ਮੁਸ਼ਕਲ ਆ ਜਾਂਦੀ, ਅਗਲੇ ਦੇ ਘਰੇ ਰਕਮ ਲੱਗੀ ਹੁੰਦੀ ਹੈ ਤੇ ਸਾਰਾ ਪਿੱਛੇ ਕਿਨਾਂ ਪਸ਼ੂ ਬਾਹਰ ਕੱਢ ਲੈਂਦੇ।
ਹਾਂਜੀ ਸੰਧੂ ਸਾਹਿਬ, ਜਦੋਂ ਆਪਾਂ ਗਰੰਟੀਆਂ ਦਿੰਨੇ ਆ ਨਾ, ਤੇ ਫਿਰ ਆਪਾਂ ਉਸ ਚੀਜ਼ ਤੇ ਪੂਰੇ ਨਾ ਉਤਰੀਏ ਔਖਾ।
ਹਾਂ,
ਆਪਾਂ ਜਦੋਂ ਗਰੰਟੀ ਦਿੱਤੀ ਉਸੇ ਮੱਝ ਦੀ, ਖਾਸ ਕਰਕੇ ਆਪਾਂ ਉਹ ਮੱਝ ਦੇ ਕੋਲ ਖਲੋ ਕੇ ਕਿਹਾ ਸੀ।
ਫੇਰ ਗਲਤ ਗੱਲ ਆ। ਗੱਲ ਇਹ ਵੀ ਜਾਂ ਤਾਂ ਗਰੰਟੀ ਦਓ ਨਾ ਚੀਜ਼ਾਂ ਦੀ, ਜੇ ਦੇਣੇ ਆ ਤੇ ਫਿਰ ਪੂਰੇ ਨਾਲ ਖੜ ਗਈ ਅਗਲੇ ਦੇ।
ਹਾਂਜੀ ਹਾਂਜੀ, ਬਾਕੀ ਜਿਹੜੇ ਗਰੰਟੀ ਜਿਹਨੂੰ ਆਪਣੇ 4-4 5-5 ਜਣ ਆਪਣੇ ਘਰ ਰਹਿਣ ਡੀਆਂ ਤੇ ਗਰੰਟੀ ਦੇਣੀ ਵੀ ਆਪਣਾ ਸੰਧੂ ਸਾਹਿਬ ਬਣਦੀ ਆ।
ਜਿਹੜੀ ਚੀਜ਼ ਆਪਾਂ ਵੇਖੀ ਨਹੀਂ, ਚਲੋ ਉਹਦੇ ਹਿਸਾਬ ਤੇ ਆਪਾਂ ਨੂੰ ਦੱਸਣਾ ਪੈਂਦਾ ਵੀ ਨਹੀਂ ਮੁਸ਼ਕਲ ਵੇਖੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਫਿਲਹਾਲ ਦੋਸਤੋ ਝੋਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਹਾਈਟ ਮੀਡੀਅਮ ਆ, ਪਰ ਮਧਰੀ ਡੌਲੀ ਆ, ਬਿਲਕੁਲ ਮਧਰੀ ਡੌਲੀ ਆ, ਮਧਰੀ ਗੋਡੀ ਦੀ ਕਹਿ ਲਓ।
ਬਾਕੀ ਸੰਧੂ ਸਾਹਿਬ ਢਿੱਲਾਂ ਢੁੱਲਾਂ ਬੜੀਆਂ, ਜਿਹੜੇ ਕਿੱਦਾਂ ਚੱਡਾ ਲਈ ਫਿਰਦੀ ਐ, ਕਮਲੀ ਫਸ ਜਾਣੀ ਪੂਰੀ ਥੱਲਿਓਂ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਸੋ ਚੰਗੀ ਬਣਤਰ ਦੀ ਆ, ਬਹੁਤ ਸੋਹਣੀ ਆ। ਵੇਖੋ ਥੱਲੇ ਥੱਲੇ ਦੋਸਤੋ ਕਰਮ ਵਾਲੀ ਜਿਵੇਂ ਜਿਵੇਂ ਲਾਈ ਆਉਂਦੀ, ਜਿਵੇਂ ਜਿਵੇਂ ਦਿਨ ਬਿਲਕੁਲ ਨੇੜੇ ਆਈ ਜਾਂਦੇ ਆ, ਬਣੀ ਜਾਂਦੀ ਆ। ਸੋ ਪੂਰੀ ਤਿਆਰੀ ਕਰ ਜੂਗੀ, 8-10 ਕੁ ਦਿਨ ਹਜੇ ਖਿੱਚ ਕੇ ਲੈ ਜੂਗੀ। ਹਾਂ ਲਓ, ਠੀਕ ਆ। ਅੱਛਾ ਹਰਜੀਤ,
ਨਗੀਨਾ ਝੋਟੀ ਸੰਧੂ ਸਾਹਿਬ ਇਹਦੇ ਨਗੀਨਾ।
ਮੁੱਲ ਦੀ ਗੱਲ ਕਰਨ ਲੱਗੇ ਦੇ ਲੈ।
ਸੰਧੂ ਸਾਹਿਬ, ਮੁੱਲ ਇਹਦਾ ਵੀ ਦੇ ਲਿਆ ਆਪਣਾ ਜਿਹੜਾ ਨਾ 80,000 ਚੋਂ 3000 ਰੁਪਿਆ, 77,000 ਰੁਪਿਆ, 77।
ਹਾਂ, 80,000 ਚੋਂ ਆਹ
ਇਹ ਵੀ ਸੰਧੂ ਸਾਹਿਬ 75,000 ਦੀ।
ਇਹ 75 ਹੋ ਗਿਆ ਹੁਣ।
ਹਾਂ, 75।
ਚਲੋ ਇਹਦੀ ਇੱਛਾ ਵਾ, ਜੋ ਮਰਜ਼ੀ ਕਰੀ ਜਾਵੇ ਹੁਣ।
ਹਾਂ, ਤੇ ਵਿੱਚੋਂ
200,
ਇਹ ਚ ਵੀ 200 ਰੁਪਇਆ ਛੋੜ ਹੀ ਕਰਨੀ ਜੀ।
200 200 ਲੈਸ
ਹਾਂ
ਹਾਂ,
ਹੈ।
200 ਲੈਸ ਹੋ ਗਿਆ।
ਹਾਂ, ਆ ਛੋੜ ਵਾਲਾ ਵੀਰ ਨਹੀਂ ਖੁੱਸਦਾ, ਇਹ ਆਪਣੇ ਕੋਲ ਆਉਂਦਾ ਭੱਜ ਕੇ ਛੋਟ।
ਇਹ 200 ਰੁਪਿਆ ਛੋਟ ਸਪੈਸ਼ਲ ਸਾਡੀ ਜੀ।
ਹਾਂ,
ਹਾਂ,
ਸਪੈਸ਼ਲ ਹੈ।
ਨਹੀਂ ਚੰਗੀ ਗੱਲ ਆ, ਕਰਨੀ ਚਾਹੀਦੀ ਹੈ ਵੀ ਵੇਖੋ।
ਕਿਉਂ ਕਸਰਾ ਕੁਸਰਾ ਸੰਧੂ ਸਾਹਿਬ ਐਵੇਂ ਮਜ਼ਾਕ ਆਪਣੀ ਜਗ੍ਹਾ, ਕਸਰ ਕੁਸਰਾ ਸਾਰੀ ਕੱਢ ਦੇਈਦੀਆਂ ਤੇ ਉਹਦੇ ਵਿੱਚ 200 400 500 ਰੁਪਏ ਛੋਟ ਹੁੰਦੀ ਹੈ, ਫਿਰ ਜ਼ਿਆਦਾ ਮੁੜ ਕੇ ਮਾਰਜਨ ਵੀ ਆਪਣਾ ਨਹੀਂ ਰਹਿ ਜਾਂਦਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ।
ਤੇ ਆਪਾਂ ਵੀ ਚਲੋ ਕਮਾਈ ਨੂੰ ਬੈਠੇ ਆ, ਸਾਰੇ ਵੀਰ ਭਰਾ
ਹਾਂ,
ਸਾਰੀ ਦਿਹਾੜੀ ਤੁਹਾਨੂੰ ਪਤਾ ਧੁੱਪੇ ਆਪਾਂ ਵੀ ਸਾਰੀ ਦਿਹਾੜੀ ਫੇਰ ਤੁਰ ਕੇ ਲੱਭਣਾ ਮਾਲ।
ਪਾਲੇ ਉਹਨੂੰ ਕੋਈ ਪਾ ਕੇ ਦਿੰਦਾ ਨਹੀਂ ਆ।
ਫਿਰ ਤੁਰ ਕੇ, ਫਿਰ ਤੁਰ ਕੇ। ਲਓ ਦੋਸਤੋ,
ਘਰਾਂ ਵਾਲੇ ਤੇ ਜਦੋਂ ਮੁੱਲ ਕਰਦੇ ਸੰਧੂ ਸਾਹਿਬ ਇੱਕ ਨਾਲ ਲੱਤਾਂ ਕਮਾ ਲੈਂਦੇ ਆ।
ਹਾਂ ਸਿਆਣੀ ਗੱਲ ਆ, ਕਿਉਂਕਿ ਅੱਗੋਂ ਜਦੋਂ ਘਰੋਂ ਪੁੱਛੀਏ ਵੀਰ, ਅਗਲਾ ਹਰ ਕੋਈ ਕਹਿੰਦਾ ਮੇਰੀ 1.5 ਲੱਖ ਦੀ ਹੈ, ਤੇ ਆਪਾਂ ਨੂੰ ਪਤਾ ਵੀ ਤੋਲ ਮੋੜ ਕੇ ਕਿਵੇਂ ਪਸ਼ੂ ਲੈਣਾ ਗਾ, ਕਿਵੇਂ ਭੈਣ ਭਰਾਵਾਂ ਨੂੰ ਦੇਣਾ।
ਹਾਂ, 1.5 ਲੱਖ ਦੀ ਆ। ਹੁਣ ਸੰਧੂ ਸਾਹਿਬ ਘੰਟਾ ਡੇਢ ਘੰਟਾ ਸਿਰ ਖਪਾਈ ਕਰਕੇ ਉਹਨਾਂ ਨਾਲ ਫੇਰ ਜਾ ਕੇ ਮੈਂ ਲਈ ਜਾਂਦੀ ਆ।
ਸਹੀ ਹੈ, ਸਹੀ ਹੈ,
ਕਈ ਤੇ ਇਹੋ ਜਿਹੇ ਬੰਦੇ ਗਾੜੀਆਂ ਪੈ ਜਾਂਦੇ ਜਦੋਂ ਮੁੱਲ ਲਾਈਦਾ ਅਗਲੇ ਨੂੰ, ਆਪ ਲਾਉਂਦੇ ਆ।
ਸਹੀ ਹੈ, ਬਿਲਕੁਲ ਵੀਰੇ।
ਲਓ ਵੀ ਭਰਾਵੋ, ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ, ਇਹ 75,000 ਦੀ ਝੋਟੀ ਮਿਲ ਜੂਗੀ ਤੁਹਾਨੂੰ। ਇੱਕ ਉੱਚੇ ਬੱਚੇ ਦੇ ਕਹਿ ਲਓ ਵਿੱਚ, ਚਾਹੇ ਇੱਕ ਬਿਨ ਬੱਚਿਓਂ ਆ, ਇਹ ਆਪ ਬਿਨ ਬੱਚਿਓਂ, ਠੀਕ ਆ ਜੀ।
ਬਿਨ ਬੱਚੇ ਤੋਂ ਸੰਧੂ ਸਾਹਿਬ
ਤੇ ਸਮਾਂ ਕੋਈ ਵੀਰਾ ਵੀਰਾ ਆਪਦੀ ਸਮਝ ਮੰਨ ਲਏ, ਕਿਉਂਕਿ ਬੱਚਾ ਨਹੀਂ ਹੈਗਾ ਨਾਲ, ਤੇ ਐਸਟੀਮੇਟ ਇੱਕ ਅੰਦਾਜ਼ਾ ਹੀ ਹੁੰਦਾ ਵੀ ਕਿੰਨੇ ਕੁ ਟਾਈਮ ਦੀ ਸੂਈ ਹੈ। ਬਾਕੀ ਦੁੱਧ ਤੋਂ ਪਤਾ ਲੱਗ ਜਾਣਾ। ਦੁੱਧ ਕਿੰਨਾ ਰਜੀਤ ਇਹਦੇ ਥੱਲੇ?
ਸੰਧੂ ਸਾਹਿਬ, ਇਹਦੇ ਥੱਲੇ ਕੋਈ 10 ਲੀਟਰ ਦੁੱਧ ਆ।
10 ਲੀਟਰ।
9 ਲੀਟਰ ਦੀ ਕੋਈ ਗਰੰਟੀ ਨੇ ਮੰਗਾ ਲੇ, ਕਿਸੇ ਦੇ ਘਰੇ ਦੁੱਧ ਨਾ ਦਵੇ, ਕਿਸੇ ਦੇ ਘਰੇ ਟੀਕਾ ਲਵੇ।
ਹਾਂ
ਬਿਨ ਬੱਚੇ ਤੋਂ ਆ, ਬਿਨ ਟੀਕੇ ਤੋਂ ਆ, ਬਿਨ ਪਹਾੜੇ ਤੋਂ ਆ।
ਆ ਹਾਂ, ਤੇ ਥਾਪੀ।
ਇੱਧਰ ਸੰਧੂ ਸਾਹਿਬ ਬਹਿ ਜਾਓ,
ਥਾਪੀ ਮਾਰੋ, ਧਾਰ ਮਾਰੋ ਤੇ ਬਹਿ ਜਾਓ। ਤੇ ਜੇ ਵੰਡ ਪਾਉਣਾ ਵਾ ਤੇ ਪਾ ਲਓ। ਜੇ ਕਿਸੇ ਦੇ ਘਰ ਟੀਕਾ ਲਵੇ ਤਾਂ ਵੀ ਮੱਝ ਵਾਪਸ ਲਵਾਂਗੇ, 9 ਲੀਟਰ ਦੁੱਧ ਥੱਲੇ ਹੋਵੇ ਤਾਂ ਵੀ ਮੱਝ ਵਾਪਸ ਲਵਾਂਗੇ। ਹਾਂਜੀ,
ਲੈ
ਫੁੱਲ ਗਾਰੰਟੀ ਸੰਧੂ ਸਾਹਿਬ।
ਫੁੱਲ ਗਰੰਟੀਆਂ ਸੰਧੂ ਸਾਹਿਬ ਇਹਦੀਆਂ।
ਕਰੋ ਗੱਲ।
ਸੂਆ ਕਰਮ ਵਾਲੀ ਦਾ ਤੀਜਾ, ਸਿੰਗੀ ਸਿੰਗੀ ਵੇਖੋ ਕਿਦਾਂ ਦੀ ਲੱਗੀ ਆ।
ਹਾਂ,
ਥਣ ਇੱਕ ਸੰਧੂ ਸਾਹਿਬ ਭਾਰਾ ਰੱਖਦੀ ਆ, ਦੁੱਧ ਐ ਧਾਰ ਨਾਲ ਧਾਰ ਬਰਾਬਰ ਹੋਊਗੀ।
ਹਾਂ, ਮੋਟਾ ਭਾਰਾ ਥਣ ਇੱਕ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਇੱਕ ਵਾਰੀ ਖੋਲ ਕੇ ਦਿਖਾਉਣੇ ਆ। ਨਾ ਤਾਂ ਟੀਕਾ ਲੈਂਦੀ ਹੈ ਦੋਸਤੋ, ਨਾ ਹੀ ਬੱਚਾ ਹੈਗਾ ਥੱਲੇ ਕਰਮ ਵਾਲੀ ਦੇ ਮਗਰ, ਤੇ ਮਿਲਦੀ ਆ ਪਹਾੜੇ ਤੇ,
2 ਮਹੀਨਿਆਂ ਦੀ ਸੰਧੂ ਸਾਹਿਬ, ਦੋ ਦੀ ਲਾ ਲਓ, ਡੇਢ ਦੀ ਲਾ ਲਓ, 2 ਮਹੀਨਿਆਂ ਦੀ ਸੂਈ ਹੈ।
ਧਾਰ ਤੇ ਮਿਲਦੀ ਆ। ਧਾਰ ਦਿਓਗੇ ਦੋਸਤੋ ਪਸਮਾ ਕਰ ਜੂਗੀ। ਤੇ ਇੱਕ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਉਹ ਮੋਟਾ ਰੱਖਦੀ, ਇੱਕ ਬਹਿਣੀ ਵਾਲਾ ਤੁਹਾਨੂੰ ਦਿਖਾ ਦਿੰਨੇ ਆਪਾਂ।
ਚਿਹਰੇ ਮੋਹਰੇ ਦੀ ਬਹੁਤ ਸੋਹਣੀ ਆ।
ਆ ਕਰਿਓ ਚੈੱਕ, ਠੀਕ ਹੈ ਜੀ। ਬਾਕੀ ਫੇਸ ਫੂਸ ਕੁਆਲਿਟੀ ਤੋਂ ਬਿਲਕੁਲ ਛੋਟੀ ਸਿੰਗੀ ਆ। ਕੋਈ ਗੱਲ ਨੀ, ਲਿਆਓ ਐ ਨੂੰ ਤੋਰ ਲਗੇ।
ਬਾਕੀ ਦਵਾਈ ਦਵਾਈ ਸੰਧੂ ਸਾਹਿਬ ਐ ਬਰਾਬਰ ਦੀ ਹੈ, ਥਣ ਮੋਟਾ ਜ਼ਰੂਰ ਹੋਊਗੀ।
ਠੀਕ ਹੈ ਜੀ। ਲਓ ਦੋਸਤੋ, ਥਣ ਮੋਟਾ ਵਿਖਾਉਂਦੀ ਹੈ, ਪਰ ਚਵਾਈ ਦੱਸਣ ਮੁਤਾਬਕ ਆ ਵੀ ਬਿਲਕੁਲ ਇੱਕ ਨੰਬਰ ਆ, ਕੋਈ ਵਾਧ ਘਾਟ ਨਹੀਂ ਗੀ ਫਿਲਹਾਲ। ਇੱਕ ਥਣ ਭਾਰਾ ਵਿਖਾਉਂਦੀ ਆ।
ਦੁੱਧ ਵੀ 10 ਕਿਲੋ ਹੀ ਹੋਊਗਾ ਠੰਡਾ, ਮਿਣ ਕੇ ਲੈ ਜੇ, ਭਾਵੇਂ 2 ਟਾਈਮ ਚ ਹੋਵੇ, 4 ਟਾਈਮ ਚ ਹੋਵੇ।
ਹਾਂ ਠੀਕ ਹੈ ਜੀ। ਦੁੱਧ 10 ਕਿਲੋ ਜੇ ਦੱਸਿਆ 10 ਕਿਲੋ ਆ ਦੋਸਤੋ, ਤੇ ਚਵਾਉਣਾ ਵੀ 10 ਕਿਲੋ ਪੈਣਾ, ਤੇ ਉਹ ਵੀ ਵੀਰਾਂ ਦਾ ਵੀ ਭੱਜਦੇ ਥੋੜਾ ਆਪਾਂ ਚਵਾਉਣਾ, ਕਿਉਂਕਿ ਜਿੰਨਾ ਦੱਸਿਆ ਗਿਆ। ਆਹ ਵੇਖੋ,
ਭਰਾ
ਠੀਕ ਆ, ਆਜੋ ਹਰਜੀਤ। ਠੀਕ ਆ ਜੀ।
ਸੰਧੂ ਸਾਹਿਬ, ਆ ਪਿਛਲੀ ਵੀਡੀਓ ਮੱਝ ਆਪਾਂ ਪਾਈ ਸੀ, ਠੀਕ ਹੈ ਜੀ, ਸੌਦਾ ਹੋ ਗਿਆ ਵੀਰ ਹੋਣਾ ਦਾ।
ਹਾਂ ਹਾਂ
ਵੀਰ ਹੋਣੀ ਮੁੜ ਕੇ ਜਦੋਂ ਆਏ ਆ ਤੇ ਆਪਣੇ ਕੋਲ ਇੱਥੇ ਇੱਕ ਝੋਟੀ ਹੋਰ ਆਈ ਸੀ।
ਹਾਂ
ਤੁਹਾਨੂੰ ਦੱਸਿਆ ਸੀ ਪਹਿਲੇ ਨੇ ਵੀ ਆਪਾਂ ਡੰਗਰ ਪਾਸੇ ਲਾਏ ਪਏ ਆ, ਉਹ ਡੰਗਰ 4-5 ਆਪਣੇ ਚਲ ਗਏ ਸੀ।
ਹਾਂ ਹਾਂ
ਤੇ ਨੀਲੀ ਦੀ ਮੱਝ ਤੇ ਜਿਹੜੀ ਇਹ ਮੱਝ ਇਹ ਜਾਣੀ ਆ ਹੁਸ਼ਿਆਰਪੁਰ।
ਹਾਂ
ਉਹ ਵੀਰ ਹੁਣੀ ਆਏ, ਉਹਨਾਂ ਆਂਦੇ ਵੀ ਚਲੋ ਝੋਟੀ ਜਾਇਜ਼ ਭਾਅ ਦੀ, ਤਾਜੀ ਸੂਈ ਝੋਟੀ, ਦੂਜਾ ਸੂਆ ਝੋਟੀ, ਜਾਇਜ਼ ਭਾਅ ਦੀ, ਉਹ ਫਿਰ ਝੋਟੀ ਲੈ ਗਏ।
ਹਾਂਜੀ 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 ਹਾਂ ਹਾਂ
ਤੇ ਚਲੋ ਆਪਾਂ ਨੂੰ ਇਹ ਵੀ ਆਪਣੇ ਡੰਗਰ ਵਿਕਦਾ ਵਾ, ਨਾਲ ਨੀਲੀ ਗਈ ਆ ਤੇ ਚਲੋ ਨਾਲ ਦੂਜੀ ਲੈ ਗਏ, ਕੋਈ ਗੱਲ ਨਹੀਂ। ਇਹਨਾਂ ਦੀ ਸਾਈ ਸਾਈ ਉਹਨਾਂ ਹੋਈ, ਵੀਰਾਂ ਦੇ ਫੋਨ ਬਹੁਤ ਜ਼ਿਆਦੇ ਆਏ ਆ, ਪਰ ਸਾਈ ਸਾਈ ਹੋ ਕੇ ਤੇ ਡੰਗਰ ਆਪਾਂ ਭਾਵੇਂ 1000 ਰੁਪਈਆ ਤੇ ਭਾਵੇਂ 5000 ਭਾਵੇਂ 200 ਰੁਪਈਆ ਹੋਵੇ, ਡੰਗਰ ਡੱਕ ਦਈਦਾ ਵਾ।
ਬਿਲਕੁਲ ਜੀ। ਹਾਂ ਹਾਂ ਚੋਣ ਚਾਣ ਚੋਂ ਤਾਂ ਕੋਈ ਡਿਫੈਕਟ ਨਿਕਲਿਆ ਸੀ?
ਸੰਧੂ ਸਾਹਿਬ, ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂ। ਅੱਜ ਵੀਰ ਹੁਣੀ ਉਹ ਵੀਡੀਓ ਵੇਖਣ ਡਿਆ ਹੋਣਗੇ ਜਿਨ੍ਹਾਂ ਨੇ ਮਤਲਬ ਛੱਡ ਕੇ ਦੂਜੀ ਮੱਝ ਲੈ ਕੇ ਗਏ ਆ।
ਠੀਕ ਹੈ, ਠੀਕ ਹੈ।
ਕੋਈ ਮਤਲਬ ਇਹ ਨਹੀਂ ਆ ਕਿ ਜਾਂ ਅਗਲਾ ਵੀ ਸੋਚੇ ਯਾਰ ਫਲਾਣੇ ਨੂੰ ਝੂਠ ਮਾਰੀ ਜਾਂਦੇ ਆ, ਉਹ ਬੱਚੇ ਵਾਲੀ ਲੈ ਗਏ।
ਉਹ ਸੰਧੂ ਸਾਹਿਬ ਬੱਚੇ ਵਾਲੀ ਲੈ ਕੇ ਮੁੜ ਕੇ ਝੋਟੀ।
ਚਲੋ ਕੋਈ ਨਹੀਂ।
ਹਾਂਜੀ ਹਾਂਜੀ।
ਅੱਜ ਆਪਾਂ ਕਿੰਨੇ ਦੀ ਦੇ ਦੇਣੀ? ਤੇ ਉਹੀ ਆ
ਸੰਧੂ ਸਾਹਿਬ, ਭਾਅ ਹੋਈ 60,000 ਰੁਪਈਆ।
ਹਾਂ ਨਾ 58 ਦੀ ਜੀ।
ਕਰ ਦੋ ਲੈਸ ਲੂਸ ਕਰਕੇ। ਹੈ ਹੈਂ?
58 ਦੀ।
58 ਦੀ।
ਹਾਂਜੀ।
ਲਓ ਜੀ, 58,000 ਦੀ।
ਉਹ ਚੋਂ ਛੋੜ ਹੀ ਹੋਣੀ ਜੋ ਚੋਂ 200 ਰੁਪਈਆ ਪਾ।
ਉਹ ਪਤਾ ਹੀ ਆ, ਹੁਣ ਦੱਸਣ ਦੀ ਲੋੜ ਨਹੀਂ।
ਹਾਂ, ਦੱਸਣ ਦੀ ਲੋੜ ਹੀ ਨਹੀਂ, 200 ਰੁਪਈਆ ਸਾਰੇ ਡੰਗਰਾਂ ਦਾ 200 200 ਛੋੜ ਦੇ।
ਉਹ ਮੈਂ ਨਾ ਵੀ ਇੱਕ ਦੋ ਬਸ ਬਸ, ਉਹ ਤਾਂ ਇੱਕ ਵਾਰੀ ਦੱਸ ਦਿਆ ਕਰੀਏ।
ਹਾਂ।
ਹਾਂ।
200 200 ਤਾਂ ਬਸ ਰਹਿਣੀ ਆ।
ਹਾਂਜੀ।
ਲਓ ਦੋਸਤੋ, 58,000 ਦੀ ਆ ਤੇ ਛੋਟ ਆਪਣੀ ਜਗ੍ਹਾ ਤੇ ਆ, ਵਿੱਚੋਂ ਮਾਣ ਤਾਨ ਜਿੰਨਾ ਵੀ ਹੈਗਾ ਕਰ ਦਿੱਤਾ, ਠੀਕ ਆ ਜੀ। ਤੇ 10 ਕਿਲੋ ਦੁੱਧ, ਕੋਈ ਪਹਾੜਾ ਕੋਈ ਟੀਕਾ ਟੱਲਾ ਨਹੀਂ ਹੈਗਾ। ਤੇ ਬਸ ਇਸੇ ਤਰ੍ਹਾਂ ਬਹਿ ਕੇ ਮੇਰਾ ਵੀਰ ਆਪਦਾ ਥਾਪੀ ਤੇ ਤੁਸੀਂ ਚਵਾਈ ਕਰ ਲਿਓ, ਠੀਕ ਆ। ਇਹ ਅੱਜ ਐਨੀਮਲ ਨੇ ਵੀਰ ਹਰਜੀਤ ਦੇ ਕੋਲ ਤੇ ਪਿੰਡ ਢੋਟੀਆਂ। ਵੱਡੀ ਗਿਣਤੀ ਵਿੱਚ ਨਾਗ ਹੁੰਦੇ ਆ, ਕੋਈ 5 7 8 ਨਾਗ ਜਿਹੜੇ ਆ ਤੁਹਾਨੂੰ ਦਿਖਾ ਦਿੰਦੇ ਆਪਾਂ ਹਰ ਵਾਰ ਹਰ ਕਪੂਰ ਦੇ ਵਿੱਚ। ਤੇ ਇਹ ਚਾਰ ਮੱਝਾਂ ਝੋਟੀਆਂ ਜਿਹੜੀਆਂ ਤਾਜ਼ੀਆਂ ਸੱਜਰ ਸੂਈਆਂ, ਦੋ ਗੱਭਣ, ਇੱਕ ਬਿਨ ਬੱਚੇ ਤੋਂ, ਠੀਕ ਆ ਜੀ। ਹਰਜੀਤ, ਇੱਕ ਨੰਬਰ ਵੀਰ ਬੋਲ ਕੇ।
ਸੰਧੂ ਸਾਹਿਬ, ਨੰਬਰ ਆਪਣਾ 73475 70164।
ਹਾਂ। ਹਾਂ।
ਠੀਕ ਹੈ ਜੀ।
ਬਾਹਰ ਆਉਣੀਆਂ ਜਾਂ ਫੜ ਕੇ ਮਾਰੇ ਕਿਰਪਾ ਨਾਲ ਜਾਣ ਉੱਡਦੀਆਂ ਤੇ ਫੇਰ ਆਏ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਨਗ ਤੁਹਾਨੂੰ ਦਿਖਾਤੇ ਆ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਿਆ। ਨੰਬਰਾਂ ਤੇ ਮੇਰਾ ਵੀਰ ਤੁਸੀਂ ਕਾਲ ਕਰ ਲਿਓ, ਇੱਥੇ ਆਣ ਕੇ ਵਿਜ਼ਿਟ ਕਰ ਲਿਓ, ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ